ਕੀ ਮਾਮਲਾ ਹੈ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪਾਸਟਰ ਬਲਜਿੰਦਰ ਜਿਹੜੇ ਕਿ ਚਰਚ ਦੀ ਆਫਿਸ ਦੇ ਵਿੱਚ ਪਹਿਲਾਂ ਇੱਕ ਨੌਜਵਾਨ ਤੇ ਥੱਪੜ ਮਾਰਦ ਨੇ ਵੀ ਤੁਹਾਡੇ ਨਾਲ ਵੀ ਹੱਥੋਂ ਪਾਈ ਹੁੰਦੇ ਨੇ ਤੁਹਾਡੇ ਨਾਲ ਤੁਹਾਡੇ ਵੀ ਥੱਪੜ ਮਾਰੀ ਜਾਂਦੇ ਨੇ ਹੈ ਕੀ ਪੂਰਾ ਮਾਮਲਾ ਪਹਿਲਾਂ ਇਹ ਗੱਲ ਦਾ ਤੇ ਇਹ ਜੋ ਸਾਦੀ ਜੋ ਬਾਤ ਹੈ ਇਹ ਵੀਰਵਾਰ ਥਰਸਡੇ ਕੀ ਮੀਟਿੰਗ ਪਈ ਹੈ 13 ਤਰੀਕੀ 13 ਫਰਵਰੀ ਕੀ ਵੀਰਵਾਰ ਯਹਾਂ ਲਾਈਵ ਹੁੰਦਾ ਹੈ ਜੋ ਲਾਈਵ ਮੀਟਿੰਗ ਖਤਮ ਹੋਈ ਤਾਂ ਪੂਰੇ ਸਟਾਫ ਕੋ ਰੋਕਾ ਗਿਆ ਤਾਂ ਉਸ ਵਿੱਚ ਮਾਰਾ ਸਾਰਾ ਸਟਾਫ ਰੁਕਾ ਹੋਇਆ ਥਾ और जब प्रॉफिट आया आए ऑफिस में आए तो उन्होंने क्या किया जो लड़का था जिसके मार रहे थे तो उसकी नहीं। बात थी उसकी बहन की बात थी तो वो जो तो दो, दो भाई एक बहन है वो चर्च में सेवा करते थे प्लेटावर में तो उन्होंने अपनी सिस्टर को अपने घर बिठा दिया तो ये उस चीज के लिए उसको डांट रहे थे कि तू तो अपनी बहन को चर्च नहीं आने देता तू ने उसको बांध के रखा हुआ तो उसके साथ बदतमीजी करता है तो इसी चक्कर इसी बातचीत में होते होते उन्होंने मोबाइल को उठा के उसके मुंह पे मारा और जब उसके okay. मुंह पे मारा तो मैंने बोला कि प्रॉफिट जी आप प्लीज ऐसे उसके उसको हिट ना करें आप मुंह से बात करें ये चीज गलत है जो आप कर रहे हैं तो जब मैंने ऐसे बोला तो उन्होंने बोल रहे कि तू तू ही भड़काती है उन्होंने उठा के एक नोटबुक उठाई और उन्होंने मेरे मुंह पे मारी और मेरी डेढ़ साल की बच्ची उस टाइम मेरी गोदी में थी और उसके मुझे लगा कि उसके मुंह पे लगा वो चीज ਤੋ ਜਦੋਂ ਉਹਨਾਂ ਨੇ ਹੱਥੋਪਾਈ ਕਰਨੀ ਸ਼ੁਰੂ ਕੀਤੀ ਮੈਂ ਖੜਾ ਹੀ ਹੋ ਗਈ ਤਾਂ ਉਹਨਾਂ ਨੇ ਮੇਰਾ ਗਲਾ ਦਵਾ ਦੀਆ ਜਦ ਮੈਂ ਬੋਲਣ ਲੱਗੀ ਔਰ ਮੇਰੇ ਮੂੰਹ 'ਤੇ ਥੱਪੜ ਮਾਰਾ ਮੇਰੇ ਮੂੰਹ 'ਤੇ ਮੁੱਕਾ ਵੀ ਮਾਰਾ ਉਹਨਾਂ ਨੇ ਜ਼ੋਰ ਕੇ ਔਰ ਮੈਨੂੰ ਸਾਈਡ ਕੋ ਧੱਪਾ ਮਾਰ ਦਿਆ ਤੇ ਪਾਸਟਰ ਤੇ ਤੁਹਾਡੇ ਤੇ ਇਲਜ਼ਾਮ ਲਾ ਰਹਾ ਕਿ ਤੁਸੀਂ ਉੱਥੇ ਬਹਿ ਕੇ ਜਿਹੜੀ ਚਰਚੇ ਦੇ ਵਿੱਚ ਤੁਸੀਂ ਕਪਲੇ ਕੀਤੇ ਨੇ ਕਰੋੜਾਂ ਰੁਪਈਆ ਦਾ ਹੜੱਪਣ ਕੀਤਾ ਹੈ ਤੁਸੀਂ ਉੱਥੋਂ ਦੀਆਂ ਰਜਿਸਟਰੀਆਂ ਲਕੋ ਲਈਆਂ ਦੇਖੋ ਜੇ ਮੈਂ ਕਰੋੜ ਰੁਪਈਆ ਪਹਿਲੀ ਤਾਂ ਗੱਲ ਜੇ ਮੈਂ ਕਰੋੜਾ ਰੁਪਈਆ ਕਪਲਾ ਕਰੂੰਗੀ ਤਾਂ ਉਹ ਸਰਕਾਰ ਬੈਠੀ ਹੈ ਹਨਾ ਤੁਸੀਂ ਉਹ ਚੀਜ਼ ਦੀ ਇਨਕੁਆਰੀ ਕਰ ਸਕਦੇ ਆ ਤੇ ਉਸ ਤੋਂ ਬਾਅਦ ਬੋਲ ਰਿਹਾ ਗੱਡੀਆਂ ਲਿੱਤੀਆਂ ਚਾਰ-ਚਾਰ ਗੱਡੀਆਂ ਲਿੱਤੀਆਂ ਪੰਜ ਗੱਡੀਆਂ ਲਿੱਤੀਆਂ ਮੇਰੇ ਕੋਲ ਆਲਰੇਡੀ ਪਹਿਲਾਂ ਹੀ ਮੇਰਾ ਘਰ ਵੀ ਹੈਗਾ ਇਹ ਮੇਰੇ ਕੋਲ ਗੱਡੀ ਵੀ ਸੀਗੀ ਉਸ ਤੋਂ ਬਾਅਦ ਇੱਕ ਗੱਡੀ ਜਿਹੜੀ ਸੀਗੀ ਮੇਰੀ ਹੁਣ ਪਿਛੇ 2 ਸਾਲ ਪਹਿਲਾਂ ਮੈਂ ਲਿੱਤੀ ਸੀਗੀ ਉਹ ਵੀ ਇਹਨਾਂ ਨੇ ਮਤਲਬ ਇਹਨਾਂ ਨੇ ਕੁਝ ਡਾਊਨ ਫਾਇਰਮੈਂਟ ਇਹਨਾਂ ਨੇ ਖੁਦ ਦਿੱਤੀ ਸੀਗੀ ਜੋ ਕਿ ਤੁਸੀਂ ਮੀਡੀਆ 'ਚ ਵੀ ਦੇਖ ਸਕਦੇ ਫੇਸਬੁੱਕ 'ਤੇ ਲੱਗਿਆ ਵਾ ਤੇ ਉਹਦੀ ਕਿਸ਼ਤਾਂ ਮੈਂ ਹੱਲ ਤੱਕ ਭਰ ਰਹੀ ਆਂ ਇੱਦਾਂ ਕੁਛ ਨਹੀਂ ਐ ਜਿਵੇਂ ਕਰੋੜ ਰੁਪਏ ਲੈ ਕੇ ਜਾਉਂਗੀ ਔਰ ਪਹਿਲੀ ਗੱਲ ਤਾਂ ਪਹਿਲਾ ਤਾਂ ਇਹ ਬਾਤ ਹੈ ਕਿ ਕਰੋੜ ਰੁਪਏ ਇਹ ਮੇਰੇ ਹੱਥ ਮੇ ਦੇਣਗੇ ਕਬੀ ਜਦੋਂ ਉਹ ਸੀਸੀਟੀਵੀ ਦੇ ਵਿੱਚ ਉਹ ਮੁੰਡੇ ਨੂੰ ਕੁੱਟਾਇਆ ਰਿਹਾ ਲੇਕਿਨ ਉਹ ਮੁੰਡਾ ਹੁਣ ਬਿਆਨ ਦੇ ਰਿਹਾ ਕਿ ਨਹੀਂ ਇਹ ਜੀ ਗਲਤ ਆ ਜਾਂ ਫਿਰ ਕਹਿ ਰਿਹਾ ਇਹ ਆਈ ਜਿਹੜੀ ਟੈਕਨੋਲੋਜੀ ਆ ਉਹਦੇ ਨਾਲ ਐਡਿਟ ਕੀਤੀ ਗਈ ਆ ਇਹ ਉਹ ਉਹਨਾਂ ਦਾ ਬਿਆਨ ਹੈ ਕਿ ਐਡਿਟ ਕਰਕੇ ਪੇਸ਼ ਕੀਤੀ ਗਈ ਆ ਕਿਉਂਕਿ ਇਹ ਬਿਲਕੁਲ ਵੀਡੀਓ ਸੱਚੀ ਐ ਮੇਰੇ ਜੋ ਵੀ ਕੀਤਾ ਗਿਆ ਉਸ ਵੀਡੀਓ ਤੇ ਜੋ ਹੋਇਆ ਉਹ ਸਭ ਹੋਇਆ ਉਹ ਬੱਚੇ ਵੀ ਝੂਠ ਬੋਲ ਰਹੇ ਆ ਤਾਂ ਉਹ ਬੱਚੇ ਕਿਸ ਪ੍ਰੈਸ਼ਰ ਵਿੱਚ ਆਸੀਂ ਨਹੀਂ ਸਮਝ ਸਕਦੇ ਕਿਉਂਕਿ ਉਹ ਬੱਚੇ ਉੱਥੇ ਆ ਕਿਉਂਕਿ ਉੱਥੇ ਜਦ ਅਤੀ ਸੀ ਅਤੀ ਵੀ ਦਵਾਈ ਵੇਚ ਸੀਗੇ ਹੁਣ ਅਸੀਂ ਬਾਹਰ ਆ ਚੁੱਕਿਆ ਸਾਨੂੰ ਸਭ ਕੁਝ ਸੱਚ ਪਤਾ ਲੱਗ ਚੁੱਕਿਆ ਹੁਣ ਸਾਡੇ ਪਰ ਹਾਲੇ ਵੀ ਦਬਾਅ ਹੈ ਲਿਟਰਲੀ ਸਾਨੂੰ ਹੁਣ ਵੀ ਧਮਕੀਆਂ ਦਿੱਤੀ ਜਾਂਦੀ ਲਾਈਵ ਤੇ ਹੀ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੂੰ ਇਹ ਜੋ ਇਹ ਜੋ ਲੋੜੀ ਪਲੇੜੀ ਜੋ ਵਿਰੋਧ ਕਰ ਰਹੀ ਮੇਰੇ ਖਿਲਾਫ ਬੋਲ ਰਹੀ ਆ یہ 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 بد دعا ہو جائے گی اس کے بچے نات ہو جائیں گے ایسی ایسی باتیں جو ہے پبلیکلی دھمکیاں بالکل ہراش کیا جاتا ہے پبلیکلی سب کو کچھ بول دیا گیا وہ اس دن یہ لاسٹ سنڈے کی جو میٹنگ ہے اپ لائیو میں دیکھ سکتے ہیں یہ ساری چیزیں نا اور یہ ویڈیو جڑی ہے جن تک کنے کی تہاڈے والو کیتی گئی ہے یا پھر کسی اور والو کیتی گئی ہے اے کسی اور والو کیتی گئی ہے پر یہ ویڈیو بالکل سچ ہے بالکل رائٹ ہے ویڈیو ا دے وچ ایک بھی چیز ایڈٹ نہیں کیتی گئی ہے جو بھی ہے وہ پروپر صحیح ہے ویڈیو ਜਿਹੜਾ ਕਹਿੰਦਾ ਕਿ ਵੀਡੀਓ ਝੂਠ ਹੈ ਬਿਲਕੁਲ ਵੀਡੀਓ ਸੱਚ ਹੈ ਜਿਹੜੀ ਵੀਡੀਓ ਦਾ ਪੀਡੀਓ ਸੀਗੀ ਉਹ ਉਹ ਮੁੰਡੇ ਤੋਂ ਬਿਵਾਲ ਪੈਦਾ ਹੋਇਆ ਸੀਗਾ ਮਤਲਬ ਜਿਹੜਾ ਮੁੰਡੇ ਤੋਂ ਗੁੱਸਾ ਹੋਇਆ ਸੀਗਾ ਪਾਸਟਰ ਮੁੰਡੇ ਦੀ ਉਹ ਪੈਣ ਨੂੰ ਛੇੜਦਾ ਸੀਗਾ ਇਹ ਰਣਜੀਤ ਕੌਰ ਐਨਾਂ ਤੋਂ ਹੈਲਪ ਮੰਗੀ ਸੀ ਉਹ ਮੁੰਡੇ ਨੇ ਕਿ ਮੇਰੀ ਸਿਸਟਰ ਨੂੰ ਛੇੜਦੇ ਨੇ ਛੇੜਖਾਨੀ ਕਰਦੇ ਨੇ ਟੱਚ ਕਰਦੇ ਨੇ ਤੁਸੀਂ ਮੇਰੀ ਹੈਲਪ ਕਰੋ ਉਸ ਤੋਂ ਬਾਅਦ ਉੱਥੇ ਜਾ ਕੇ ਪਾਸਟਰ ਨੂੰ ਸਿੱਧਾ ਕਹਿਣ ਲੱਗੇ ਵੀ ਤੁਸੀਂ ਮੇਰੀ ਭੈਣ ਨੂੰ ਕਿਉਂ ਛੇੜਦੇ ਹੋ ਐਨੀ ਗੱਲ ਹੋਈ ਸੀਗੀ ਉਸ ਤੋਂ ਬਾਅਦ ਉਹਨੇ ਚੱਕ ਕੇ ਲੈਪਟਾਪ ਮੋਬਾਈਲ ਉਹਦੇ ਮੂੰਹ ਤੇ ਮਾਰਦਾ ਜਿਹੜੀ ਆਪਣੀ ਵੀਬਾ ਰਣਜੀਤ ਕੌਰ ਦੀ ਸੀਗੀ ਇਹਨਾਂ ਦੇ ਜੀ ਜੀ ਦੁੱਕ ਮਾਰੀ ਮੈਨੇ ਕਾਪੀ ਇਹਦੇ ਮੂੰਹ ਤੇ ਮਾਰਦਾ ਫਿਰ ਥੱਪੜ ਮਾਰਦਾ ਫਿਰ ਗੱਲ ਤੋਂ ਇੱਥੋਂ ਫੜਦਾ ਨਹੀਂ ਆਉਂਦਾ ਮਤਲਬ ਮੰਨ ਸਕਦੇ ਹੋ ਜੇ ਤੁਸੀਂ ਪਾਸਟਰ ਕਹਿੰਦੇ ਹੋ ਪਾਸਟਰਾਂ ਦੇ ਨਾਂ ਤੇ ਇੱਕ ਕਲੰਕ ਹੈ ਇਹ ਬੰਦਾ ਪਾਸਟਰਾਂ ਦਾ ਨਾਂ ਵੀ ਇਹਨੇ ਬਦਨਾਮ ਕਰਕੇ ਰੱਖਿਆ ਮੈਂ ਨਹੀਂ ਕਹਿੰਦਾ ਕਿ ਪਾਸਟਰ ਹੈ ਇਹਨੇ ਬਦਨਾਮ ਕਰਕੇ ਰੱਖਿਆ ਸਾਰੇ ਪਾਸਟਰਾਂ ਨੂੰ 크੍ਰਿਸਚਨ ਧਰਮ ਨੂੰ ਬਦਨਾਮ ਕਰਕੇ ਰੱਖਿਆ ਤੇ ਇਹ ਕਹਿ ਦਿੰਦਾ ਆਹ ਮੁਰਦਾ ਐ ਨ ਜਿੰਦਾ ਕਰਤਾ ਐ ਲੜੜਾ ਚਲਾ ਦਿੱਤਾ ਲੱਗਦਾ ਵੀ ਇਹ ਸਿਰਫ ਇੱਕ ਡਰਾਮੇਬਾਜ਼ੀ ਕਰ ਰਿਹਾ ਹੈ ਲੋਕਾਂ ਨੂੰ ਇੱਕ ਕੇ ਪਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਦਾਂ ਜੇ ਇਹ ਬੰਦਾ ਏਡਾ ਪਾਵਰਫੁੱਲ ਹੁੰਦਾ ਫਿਰ ਇਹਨੂੰ ਇਹਨਾਂ ਪਤਾ ਲੱਗਦਾ ਮੇਰੇ ਏਡਾ ਜਲੂਸ ਨਿਕਲਣਾ ਸੀ 2 ਦਿਨ ਬਾਅਦ ਮਹੀਨਾ ਪਹਿਲਾਂ ਜਲੂਸ ਨਿਕਲਣਾ ਸੀਗਾ ਇਹਨੂੰ ਦਿਖਦਾ ਨਹੀਂ ਸੀਗਾ ਜੀ ਏਡਾ ਪਾਵਰ ਇਹਨੂੰ ਸ਼ਕਤੀ ਸੀਗੀ ਇਹਨੂੰ ਪਤਾ ਹੋਣਾ ਚਾਹੀਦਾ ਮੇਰੇ ਨਾਲ ਮੀਡੀਆ ਨੇ ਕਿਹਾ ਜਲੂਸ ਕੱਢਣਾ ਫਿਰ ਮੈਂ ਸੈਟਿੰਗ ਹੈ ਦੀ ਸੈਟਿੰਗ ਜਿਹੜੇ ਕਪੂਰ ਥਲੇ ਚ ਹੈਗੀ ਇਹ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਵਾਲੇ ਕਹਾਂਗੇ ਜਿਹੜੇ ਰੈਸ਼ਨ ਕਰਦੇ ਹਨ ਤੇ ਇੱਕ ਮੈਂ ਤੁਹਾਡੀ ਇੰਟਰਵਿਊ ਸੁਣੋ ਉਹਦੇ ਵਿੱਚ ਇਹ ਵੀ ਆਇਆ ਸੀ ਕਿ ਜਿਹੜਾ ਪਾਦਰੀ ਆ ਹੋਟਲਾਂ ਵਿੱਚ ਲੜਕੀਆਂ ਨੂੰ ਲੈ ਕੇ ਜਾਂਦਾ ਇਹ ਕਿੰਨੀ ਸੱਚਾਈ ਹੈ ਮੈ ਦੱਸਾਂ ਬਿਲਕੁਲ ਸੱਚ ਹੈ ਇਹ ਸੱਚ ਕੁੜੀ ਉਹ ਸਾਹਮਣੇ ਲੈ ਕੇ ਆਵਾਂਗੇ ਗਰੀਬ ਘਰ ਦੀ ਕੁੜੀ ਹੈ ਜਿਹਨੂੰ ਲੈ ਕੇ ਗਿਆ ਹੈ ਉਹ ਸਾਹਮਣੇ ਨਹੀਂ ਆਣਾ ਚਾਹੁੰਦੀ ਬਿਲਕੁਲ ਡਰਾ ਰੱਖੀ ਹੈ ਜੇ ਉੱਥੋਂ ਨਿਕਲਣਾ ਵੀ ਬਹੁਤ ਔਖਾ ਹੈ ਜਿਹਦਾ ਸਰਸੇ ਵਾਲਾ ਕਰਦਾ ਸੀ ਨਾ ਵੀ ਕੁੜੀ ਨਿਕਲ ਨਹੀਂ ਸਕਦੀ ਉਹ ਕੰਮ ਇਹਨੇ ਕੀਤਾ ਹੈ ਸਰਸੇ ਵਾਲਾ ਟੂ ਬਣ ਗਿਆ ਹੁਣ ਇਸ ਟਾਈਮ ਤੇ ਹਾਂ ਜੀ ਮੈਂ ਤੁਸੀਂ ਮਾਮਲਾ ਦਰਜ ਕਰਵਾਇਆ ਕੀ ਭਰੋਸਾ ਦਿੱਤਾ ਗਿਆ ਪੁਲਿਸ ਵੱਲੋਂ ਅਰੈਸਟ ਕਰਾਵਾਂਗੇ ਜਿਹਨੂੰ ਇਸਾਈਤ ਰੰਧ ਦੀ ਗੱਲ ਕਰੀਏ ਤਾਂ ਪਰਮੇਸ਼ਵਰ ਦੇ ਦਾਸ ਵੀ ਜਿਹੜੇ ਆ ਪਰਮੇਸ਼ਵਰ ਨਾਲ ਜੋੜਨ ਦੇ ਲਈ ਪ੍ਰੇਮ ਦਾ ਸਨੇਹ ਦਿੰਦੇ ਨੇ ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਵਰ ਜਿਹੜਾ ਆ ਪਾਪਿਆਂ ਨੂੰ ਸਜ਼ਾ ਦੇਣ ਲਈ ਸਗੋ ਉਹਨਾਂ ਨੂੰ ਪਿਆਰ ਕਰਨ ਦੇ ਲਈ ਆ ਸੋ ਪਰੰਤੂ ਕੁਝ ਇਹੋ ਜਿਹੇ ਪਾਦਰੀ ਜਿਹੜੇ ਸਾਹਮਣੇ ਆ ਰਹੇ ਨੇ ਜਿਹੜੇ ਕਿ ਆਪਣੇ ਰੁਤਬੇ ਤੋਂ ਉੱਪਰ ਹਟ ਕੇ ਜਿਹੜਾ ਉਹਨਾਂ ਨੂੰ ਪਰਮੇਸ਼ਵਰ ਨੇ ਅਹੁਦਾ ਦਿੱਤਾ ਹੈ ਉਹ ਤੋਂ ਹਟ ਕੇ ਜਿਹੜਾ ਆਪਣੇ ਅਧਿਕਾਰ ਜਿਹੜੇ ਆ ਪਨਾਉਂਦੇ ਨੇ ਚਰਚ ਦੇ ਵਿੱਚ ਇੱਕ ਪਾਸਟਰ ਵੱਲੋਂ ਅ ਇੱਕ ਆਪਣੇ ਆਫਿਸ ਦੇ ਵਿੱਚ ਕੁਝ ਲੋਕਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਸੋ ਜਿਸ ਮਹਿਲਾ ਨਾਲ ਉਥੇ ਵੀਡੀਓ ਦੇ ਵਿੱਚ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਰਿਹਾ ਕਿਉਂਕਿ ਸੀਸੀਟੀਵੀ ਜਿਹੜੀ ਆ ਉਹ ਸਰਿਆਮ ਉਹਦੇ ਵਿੱਚ ਦਿਖ ਰਿਹਾ ਕਿ ਕਿਵੇਂ ਬਲਜਿੰਦਰ ਪਾਸਟਰ ਜਿਹੜੇ ਆ ਉਹ ਸਮੈਲਾਂ ਨੂੰ ਕੁੱਟ ਰਹੇ ਨੇ ਕੋਈ ਹੋਰ ਨੌਜਵਾਨ ਵੀ ਕੁੱਟ ਰਹੇ ਨੇ ਉਹ ਮਹਿਲਾ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਹਾਂ ਕੀ ਹੈ ਪੂਰਾ ਮਾਮਲਾ ਭੈਣ ਜੀ ਕੀ ਮਾਮਲਾ ਹੈ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪਾਸਟਰ ਬਲਜਿੰਦਰ ਜਿਹੜੇ ਕਿ ਚਰਚ ਦੀ ਆਫਿਸ ਦੇ ਵਿੱਚ ਸ਼ਰੀਆਮ ਪਹਿਲਾਂ ਇੱਕ ਨੌਜਵਾਨ ਦੇ ਥੱਪੜ ਮਾਰਦ ਨੇ ਵੀ ਤੁਹਾਡੇ ਨਾਲ ਵੀ ਹੱਥੋਪਾਈ ਹੁੰਦੇ ਨੇ ਤੁਹਾਡੇ ਨਾਲ ਤੁਹਾਡੇ ਵੀ ਥੱਪੜ ਮਾਰੀ ਜਾਂਦੇ ਨੇ ਹੈ ਕਿ ਪੂਰਾ ਮਾਲਾ ਪਹਿਲਾਂ ਇਹ ਗੱਲ ਪੰਜ ਚਾਉਂਦਾ ਇਹ ਵੀ ਇਹ ਜੋ ਇਹ ਜੋ ਸਾਰੀ ਜੋ ਬਾਤ ਹੈ ਇਹ ਵੀਰਵਾਰ ਥਰਸਡੇ ਕੀ ਮੀਟਿੰਗ ਕੀ ਹੈ 13 ਤਰੀਕੀ 13 ਫਰਵਰੀ ਕੀ ਤੋਂ ਜਦ 13 ਫਰਵਰੀ ਕੋ ਜਦ ਵੀਰਵਾਰ ਯਹਾਂ ਲਾਈਵ ਹੁੰਦਾ ਹੈ ਜਦ ਲਾਈਵ ਮੀਟਿੰਗ ਖਤਮ ਹੋਈ ਤਾਂ ਪੂਰੇ ਸਟਾਫ ਕੋ ਰੋਕਾ ਗਿਆ ਤਾਂ ਤੋਂ ਜਿਸ ਵਿੱਚ ہمارا ਸਾਰਾ ਸਟਾਫ ਰੁਕਾ ਹੋਇਆ ਥਾ और जब प्रॉफिट आया आए यहाँ ऑफिस में आए तो उन्होंने क्या किया जो लड़का था जिसके मार रहे थे तो उसकी नहीं। बात थी उसकी बहन की बात थी तो वो सारा परिवार है जो दो, दो भाई एक बहन है वो चर्च में सेवा करते थे प्लेटावर में तो उसकी सिस्टर को लेके बात थी क्योंकि उसकी सिस्टर के साथ कुछ ऐसी बातें हो रही थी हम जो सब लोग देख रहे थे सबको सब ऑब्जर्व कर रहे थे तो इसके जो भाई थे उसको भी पता लगा कि ऐसा कुछ गलत हो रहा है तो उन्होंने अपनी सिस्टर को अपने घर बिठा दिया तो ये उस चीज के लिए उसको डांट रहे थे कि तो अपनी बहन को चर्च नहीं आने देता तो उन्हें उसको बांध के रखा हुआ तो उसके साथ बदतमीजी करता है तो इसी चक... इसी चक्कर बातचीत में होते होते उन्होंने मोबाइल को उठा के उसके मुंह पे मारा और जब उसके मुंह पे मारा तो मैंने बोला कि प्रॉपर्टी जी आप प्लीज ऐसे उनके उसको हिट ना करें आप मुंह से बात करें ये चीज गलत है जो आप कर रहे हैं तो जब मैंने ऐसे बोला तो उन्होंने बोल रहे कि तू तू ही भड़काती है उन्होंने उठा के नोटबुक उठाई और उन्होंने मेरे मुंह पे मारी और मेरी डेढ़ साल की बच्ची उस टाइम मेरी गोदी में थी और उसके मुझे लगा कि उसके मुंह पे लगा वो चीज तो मैंने अपनी बेटी को साइड में किया और मैं खड़ी होगी और मैंने बोला कि आप ये हाथों पाई क्यों कर रहे हो आपने जो बात करनी है मुंह से बात करो और जब हम सुन रहे हैं आपकी क्योंकि उस टाइम तक मैं बैठ के हम सारे जने उनकी सुन रहे थे तो जब उन्होंने हाथों पाई करनी शुरू की मैं खड़ी होगी तो उन्होंने मेरा गला दबा दिया जब मैं बोलने लगी और मेरे मुंह पे थप्पड़ मारा मेरे मुंह पे मुक्का भी मारा उन्होंने जोर के और मुझे साइड को धक्का मार दिया और फिर वो बार बार मुझे मेरे मुरे को मारने के लिए आर थे तो सारे बच्चों ने बीच में पड़ के मुझे साइड किया और उसके बाद वो लड़का भी बोला की प्रॉफिट जी की इनकी कसूरनी है जो भी बात है आप मेरे से करो कि मैंने ऐसी कोई बात नहीं जैसा आप समझ रहे हो कि पास्टर जी ने हमें कभी नहीं रोका वो तो हमें समझाते हैं सब बातों के लिए तो उन्होंने क्या किया उसको मारना शुरू कर दिया और बहुत ज्यादा उसको इतना मारा कि वो लड़का बाद तक इतनी देर तक रोता रहा ਉਸਕੇ ਬਾਅਦ ਹਮਾਰੇ ਸਾਹ ਦੋ ਬਈਏ ਚੀਜ਼ਾਂ ਹੋਈ ਤਾਂ ਹਮਨੇ ਡਿਸਾਈਡ ਕੀਤਾ ਕਿ ਹਮ ਇਸ ਮਿਨਿਸਟਰੀ ਕੋ ਅਬ ਨਹੀਂ ਹਮ ਜੁਆਇਨ ਰੱਖਾਂਗੇ ਹਮ ਸਭਨੇ ਫਿਰ ਉਸਕੇ ਬਾਅਦ ਰਿਜ਼ਾਈਨ ਦੇ ਦਿਆ ਸਾ ਇਸ ਮੀਟਿੰਗ ਸੇ ਇਸ ਮਿਨਿਸਟਰੀ ਸੇ ਜੀ ਚਰਚ ਸੇ ਜੀ ਸਿਸਟਰ ਆਪ ਕਦੋਂ ਤੋਂ ਇਸ ਚਰਚ ਮੇ ਚਰਚ ਵਿੱਚ ਜੁੜੇ ਹੋ ਤੇ ਕੀ ਸੇਵਾ ਉੱਥੇ ਕਰ ਰਹੇ ਹੋ ਕੋਈ ਤੁਸੀਂ ਪਾਸਟਰ ਹੋ ਜਾਂ ਉੱਥੇ ਕੋਈ ਸੇਵਾ ਲਈ ਹੋਈ ਆ ਤੁਸੀਂ ਹਾਂ ਜੀ ਪਹਿਲ ਮੈਂ 12 13 ਸਾਲ ਤੋਂ ਇਸ ਮਿਨਿਸਟਰੀ ਨਾਲ ਜੁੜੀ ਹੋਈ ਆ ਉਸ ਤੋਂ ਪਹਿਲੇ ਤਾਂ ਅਸੀਂ ਇੱਕ ਬਿਲੀਵਰ ਸੀਗੇ ਵਿਸ਼ਵਾਸਕੀ ਜਿਹਾ ਜਾਂਦੇ ਸੀ ਤੇ ਹੌਲੀ ਹੌਲੀ ਮਤਲਬ ਮੈਂ ਉਥੇ ਸੇਵਾ ਕਰਨੀ ਸ਼ੁਰੂ ਕਰਤੀ ਝਾੜੂ ਪੁੱਛੇ ਮਾਰਨੇ ਸ਼ੁਰੂ ਕਰਤੇ ਉਥੇ ਸੇਵਾ ਕਰਨ ਲੱਗ ਗਈ ਜਿਸ ਤਰ੍ਹਾਂ ਕੁਰਸੀਆਂ ਕਲੀਨ ਕਰਨੀ ਐਦਾ ਐਦਾ ਸਫਾਈ ਡਸਟਿੰਗ ਵਿੱਚ ਅਸੀਂ ਉਥੇ ਵਿਸ਼ਵਾਸੀਆਂ ਦੀ ਤਰ੍ਹਾਂ ਇੱਕ ਸੇਵਾਦਾਰ ਦੀ ਤਰ੍ਹਾਂ ਸੇਵਾ ਕਰਨ ਲੱਗੇ ਉਤੋਂ ਬਾਅਦ ਹੌਲੀ ਹੌਲੀ ਸਾਡਾ ਜਿਸ ਤਰ੍ਹਾਂ ਸਾਡਾ ਇੰਟਰਸਟ ਪਰਮੇਸ਼ਰ ਵੱਲ ਵੱਧਿਆ ਅਸੀਂ ਉਥੇ ਸੇਵਾ ਕਰਨੀ ਸ਼ੁਰੂ ਕਰਤੀ ਔਰ ਕਾਫੀ ਸਮੇਂ ਬਾਅਦ ਜਦ ਥੋੜੇ ਦਿਨਾਂ ਬਾਅਦ ਮਤਲਬ ਜਿਸ ਤਰ੍ਹਾਂ ਕਾਫੀ ਸਾਲਾਂ ਤੇ ਬਾਅਦ ਮੈਨੂੰ ਫਾਸਟਰ ਐਜ਼ ਅ ਫਾਸਟਰ ਉਥੇ ਜਿਸ ਤਰ੍ਹਾਂ ਮੈਂ ਸੇਵਾ ਕਰ ਰਹੀ ਸੀਗੀ ਹੁਣ ਤਾਂ ਇਟ ਐਟ ਪ੍ਰੈਜ਼ੈਂਟ ਮ अच्छा ਤੁਸੀਂ ਪ੍ਰਾਰਥਨਾ ਕਰਦੇ ਤੁਸੀਂ ਵੀ ਇਹਨਾਂ ਦੇ ਪਾਸਟਰ ਉੱਥੇ ਜਿਹੜੇ ਆ ਆਪਣੀ ਜੀ ਹਾਂ ਜੀ ਹਾਂ ਜੀ ਕੀ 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 ਸਿਸਟਰ ਕਦੇ ਪਹਿਲਾਂ ਵੀ ਇਦਾਂ ਦੇ ਮਾਮਲੇ ਸਾਹਮਣੇ ਆਏ ਕੀ ਕਦੇ ਪਾਸਟਰ ਬਲਜਿੰਦਰ ਉਹਨਾਂ ਨੇ ਇਦਾਂ ਹੀ ਲੋਕਾਂ ਨੂੰ ਕਦੇ ਕੁੱਟਿਆ ਹੋਵੇ ਜਿਹਦੀ ਭਾਵੇਂ ਕੀ ਵੀਡੀਓ ਨਹੀਂ ਵਾਇਰਲ ਹੋਈ ਜਾਂ ਲੋਕਾਂ ਤੱਕ ਗੱਲ ਨਹੀਂ ਗਈ ਕੋਈ ਪਹਿਲਾਂ ਵੀ ਇਦਾਂ ਦੇ ਕੇਸ ਆਏ ਆ ਕਦੇ ਕਿਤੇ ਪਾਸਟਰ ਨੇ ਇਦਾਂ ਇਹਨਾਂ ਨੂੰ ਕੁੱਟਿਆ ਹੋਵੇ ਆਮ ਲੋਕਾਂ ਨੂੰ ਜਾਂ ਜਿਹੜੇ ਮੱਥੇ ਦੇ ਇਸੇ ਵਾਰ ਹਾਂ ਜੀ ਹਾਂ ਜੀ ਦੇਖੋ ਬਹੁਤ ਦੀ ਵਾਰ ਲਾਈਵ ਵਿੱਚ ਵੀ ਆਨ ਲਾਈਵ ਹੀ ਜਿਸ ਤਰ੍ਹਾਂ ਮਾਈਕ ਵਗਾ ਕੇ ਮਾਰਨ ਲੱਤ ਮਾਰਨੀ ਥੱਪੜ ਮਾਰਨੀ ਵਾਲ ਫੱਟਣੇ ਗੁੱਸਾ ਕਰਦਾ ਇਹ ਚੀਜ਼ਾਂ ਸਾਰੀਆਂ ਰੈਗੂਲਰ ਹੁੰਦੀਆਂ ਰਹੀਆਂ ਸੀ ਇੱਕ ਤੇ ਬਟ ਹੁਣ ਤਾਂ ਬਹੁਤ ਜ਼ਿਆਦਾ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਸੀਗੀਆਂ ਕੋਈ ਲੇਡੀਜ਼ ਨਹੀਂ ਦੇਖਦੇ ਸੀ ਕੋਈ ਬੱਚਾ ਨਹੀਂ ਦੇਖਦੇ ਸੀ ਜੀਨੂੰ ਦੇਖਣਾ ਬਹੁਤ ਜ਼ਿਆਦਾ ਕੁੱਟਮਾਰ ਕਰ ਦਿੰਦੇ ਸੀਗੇ ਔਰ ਲੋਕ ਇੰਨਾ ਡਰਦੇ ਆ ਕਿ ਕੋਈ ਆਵਾਜ਼ ਵੀ ਨਹੀਂ ਚੱਕ ਸਕਦਾ ਹੈਗਾ ਕਿ ਪਹਿਲਾਂ ਵੀ ਸਾਡੇ ਨਾਲ ਕਾਫੀ ਵਾਰ ਇਦਾਂ ਦੀ ਬਤਮੀਜ਼ੀ ਕੀਤੀ ਆ ਅਸੀਂ ਕਾਫੀ 1 ਸਾਲ ਤੋਂ ਪੂਰਾ ਸੀ ਡਿਸਟਰਬ ਸੀਗੇ ਇਸ ਚੀਜ਼ ਨੂੰ ਲੈ ਕੇ ਸਾਰੇ ਪਾਸਟਰਜ਼ ਦੇ ਨਾਲ ਸਾਰੇ ਲੋਕਾਂ ਦੇ ਨਾਲ ਬੱਚੇ ਜਿੰਨੇ ਵੀ ਉੱਥੇ ਸੇਵਾ ਵੀ ਕਰਦੇ ਬਹੁਤ ਜ਼ਿਆਦਾ ਹੱਦ ਤੱਕ ਲੋਕਾਂ ਲਈ ਜਿਨੇ ਜੋ ਆਵਾਜ਼ ਚੱਕਦਾ ਸੀਗਾ ਜੋ ਕੁਝ ਗਲਤ ਹੋ ਰਿਹਾ ਜਾਂ ਕੋਈ ਆਵਾਜ਼ ਚੱਕਦਾ ਸੀ ਤੁਹਾਨੂੰ ਮਾਰਿਆ ਫਿੱਟਿਆ ਜਾਂਦਾ ਸੀ ਔਰ ਡਰਾਇਆ ਧਮਕਾਇਆ ਜਾਂਦਾ ਸੀ ਕੇਸ ਛੁੱਟੇ ਕੇਸਾਂ ਲਈ ਕਿ ਤੁਹਾਡੇ ਕੇਸ ਡਾਲ ਦਾਂਗੇ ਤੁਹਾਡੇ ਪਰ ਇਹ ਕਰ ਦਾਂਗੇ ਤੁਹਾਡੇ ਬੱਚਿਆਂ ਨਾਲ ਇਦਾਂ ਹੋ ਜਾਏਗਾ ਤੇ ਉਹ ਸਭ ਚੀਜ਼ਾਂ ਤੇ ਪਾਸਟਰ ਤੇ ਤੁਹਾਡੇ ਤੇ ਇਲਜ਼ਾਮੇ ਲਾ ਰਿਹਾ ਕਿ ਤੁਸੀਂ ਉੱਥੇ ਉੱਥੇ ਰਹਿ ਕੇ ਜਿਹੜੀ ਚਰਚੇ ਦੇ ਵਿੱਚ ਆਪਣੇ ਤਾਜਪੁਰ ਦੇ ਵਿੱਚ ਤੁਸੀਂ ਕਪਲੇ ਕਿਤੇ ਨੇ ਕਰੋੜਾ ਰੁਪਈਆ ਦਾ ਹੜੱਪਣ ਕੀਤਾ ਹੈ ਤੁਸੀਂ ਉੱਥ ਦੀਆਂ ਰਜਿਸਟਰੀਆਂ ਲਕੋ ਲਈਆਂ ਕੀ આરોਪ ਇੱਕ ਨਿਕ ਸੱਚ ਨੇ ਦੇਖੋ ਜੇ ਮੈਂ ਕਰੋੜ ਰੁਪਈਆ ਪਹਿਲੀ ਤਾਂ ਗੱਲ ਜੇ ਮੈਂ ਕਰੋੜਾ ਰੁਪਈਆ ਕਪਲਾ ਕਰੂੰਗੀ ਤਾਂ ਉਹ ਸਰਕਾਰ ਬੈਠੀ ਹੈ ਹਨਾ ਤੁਸੀਂ ਉਹ ਚੀਜ਼ ਦੀ ਇਨਕੁਆਰੀ ਕਰ ਸਕਦੇ ਆ ਤੇ ਉਸ ਤੋਂ ਬਾਅਦ ਬੋਲ ਰਹੇ ਆ ਗੱਡੀਆਂ ਲਿੱਤੀਆਂ ਚਾਰ-ਚਾਰ ਗੱਡੀਆਂ ਲਿੱਤੀਆਂ ਪੰਜ ਗੱਡੀਆਂ ਲਿੱਤੀਆਂ ਮੇਰੇ ਕੋਲ ਆਲਰੇਡੀ ਪਹਿਲਾਂ ਹੀ ਮੇਰਾ ਘਰ ਵੀ ਹੈਗਾ ਇਹ ਮੇਰੇ ਕੋਲ ਗੱਡੀ ਵੀ ਸੀਗੀ ਉਸ ਤੋਂ ਬਾਅਦ ਇੱਕ ਗੱਡੀ ਜਿਹੜੀ ਸੀਗੀ ਮੇਰੀ ਹੁਣ ਪਿਛੇ 2 ਸਾਲ ਪਹਿਲਾਂ ਮੈਂ ਲਈ ਸੀਗੀ ਉਹ ਵੀ ਇਹਨਾਂ ਨੇ ਮਤਲਬ ਇਹਨਾਂ ਨੇ ਕੁਝ ਡਾਊਨ ਫਾਇਰ ਮਤਲਬ ਇਹਨਾਂ ਨੇ ਖੁਦ ਦਿੱਤੀ ਸੀਗੀ ਜੋ ਕਿ ਤੁਸੀਂ ਮੀਡੀਆ 'ਚ ਵੀ ਦੇਖ ਸਕਦੇ ਫੇਸਬੁੱਕ ਤੇ ਲੱਗਿਆ ਵਾ ਤੇ ਉਹਦੀ ਕਿਸ਼ਤਾਂ ਮੈਂ ਹਾਲੇ ਤੱਕ ਭਰ ਰਹੀ ਆ ਉਹ ਕਿਸ਼ਤ ਮੈਂ ਖੁਦ ਮੇਰੇ ਅਕਾਊਂਟ 'ਚ ਜਾਂਦੀ ਆ ਉਥੇ ਬਾਅਦ ਜਿਹੜੀ ਦੂਸਰੀ ਗੱਡੀ ਆ ਉਹ ਮੇਰੇ ਬੇਟੇ ਨੇ ਲਈ ਆ ਉਹ ਵੀ ਕਿਸ਼ਤਾਂ 'ਤੇ ਪ੍ਰੋਪਰ ਟੋਟਲੀ ਕਿਸ਼ਤਾਂ 'ਵਰ ਹੈ ਤੇ ਮੇਰਾ ਬੱਚਾ ਵੀ ਕੰਮ ਕਰਦਾ ਹੈ ਮੇਰਾ ਹਸਬੰਦ ਵੀ ਕੰਮ ਇੱਦਾਂ ਕੁਛ ਨਹੀਂ ਐ ਜਿਵੇਂ ਕਰੋੜ ਰੁਪਏ ਲੈ ਕੇ ਜਾਉਂਗੀ ਔਰ ਪਹਿਲੀ ਗੱਲ ਤਾਂ ਪਹਿਲਾ ਤਾਂ ਇਹ ਬਾਤ ਹੈ ਕਿ ਕਰੋੜ ਰੁਪਏ ਇਹ ਮੇਰੇ ਹੱਥ ਮੇ ਦੇਣਗੇ ਕਬੀ ਤੇ ਜਿਹਦਾ ਤੁਹਾਡੇ ਤੇ આરોਪ ਲੱਗਦਾ ਹੈ ਨਾਲ ਹੀ ਉਹ ਕਹਿ ਰਹੇ ਨੇ ਕਿ ਇਹ ਜਿਹੜੀ ਵੀਡੀਓ ਆ ਇਹ ਆਈ ਕੋਈ ਸੌਫਟਵੇਅਰ ਆ ਉਹਦੇ ਥਰੂ ਐਡਿਟ ਕਰਕੇ ਜਿਹੜੀ ਆ ਵਾਇਰਲ ਕੀਤੀ ਗਈ ਆ ਕੀ ਕਹਿਣਾ ਚਾਹੁੰਦੇ ਹਾਂ ਕਿ ਇਹ ਉਹ ਜਿਹੜਾ ਸਭ ਤੋਂ ਵੱਡਾ ਪ੍ਰੂਫ ਤਾਂ ਇਹੀ ਐ ਝੂਠ ਬੋਲਣ ਦਾ ਕੀ ਇਸ ਜਿਹੜੀ ਮੈਂ ਤਾਂ ਰਿਕਵੈਸਟ ਕਰਦੀ ਆ ਗਵਰਨਮੈਂਟ ਨੂੰ ਵੀ ਸਭ ਨੂੰ ਕਰ ਰਿਕਵੈਸਟ ਕਰ ਰਹੀ ਆ ਕਿ ਤੁਸੀਂ ਸਭ ਤੋਂ ਪਹਿਲਾਂ ਇਸ ਵੀਡੀਓ ਦੀ ਜਾਂਚ ਕੀਤੀ ਜਾਵੇ ਜੇ ਇਹ ਵੀਡੀਓ ਫੇਕ ਹੈ ਤਾਂ ਸਾਡੇ ਤੇ ਐਕਸ਼ਨ ਕੀਤਾ ਜਾਵੇ ਕਿਉਂਕਿ ਇਹ ਬਿਲਕੁਲ ਵੀਡੀਓ ਸੱਚੀ ਹੈ ਮੇਰੇ ਜੋ ਵੀ ਕੀਤਾ ਗਿਆ ਉਸ ਵੀਡੀਓ ਤੇ ਜੋ ਹੋਇਆ ਉਹ ਸਭ ਹੋਇਆ ਉਹ ਬੱਚੇ ਵੀ ਝੂਠ ਬੋਲ ਰਹੇ ਆ ਤਾਂ ਉਹ ਬੱਚੇ ਕਿਸ ਪ੍ਰੈਸ਼ਰ ਵਿੱਚ ਆਸੀਂ ਨਹੀਂ ਸਮਝ ਸਕਦੇ ਕਿਉਂਕਿ ਉਹ ਬੱਚੇ ਉੱਥੇ ਆ ਕਿਉਂਕਿ ਉੱਥੇ ਜਦ ਅਸੀਂ ਸੀ ਸੀ ਵੀ ਦਬਾਏ ਵੇ ਸੀਗੇ ਹੁਣ ਅਸੀਂ ਬਾਹਰ ਆ ਚੁੱਕੇ ਆ ਸਾਨੂੰ ਸਭ ਕੁਝ ਸੱਚ ਪਤਾ ਲੱਗ ਚੁੱਕਿਆ ਹੁਣ ਸਾਡੇ ਪਰ ਹਾਲੇ ਵੀ ਦਬਾਅ ਹੈ ਲਿਟਰਲੀ ਸਾਨੂੰ ਹੁਣ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਲਾਈਵ ਤੇ ਹੀ ਸਾਨੂੰ ਧਮਕੀਆਂ ਦੇਈਆਂ ਜਾ ਰਹੀਆਂ ਕਿ ਤੂੰ ਇਹ ਜੋ ਇਹ ਜੋ ਲੜੀ ਲੜੀ ਜੋ ਵਿਰੋਧ ਕਰ ਰਹੀ ਮੇਰੇ ਖਿਲਾਫ ਬੋਲ ਰਹੀ ਹੈ ਇਹ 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 ਵਿਧਵਾ ਹੋ ਜਾਏਗੀ ਇਸਕੇ ਬੱਚੇ ਅनाथ ਹੋ ਜਾਣਗੇ ਐਸੀ ਐਸੀ ਬਾਤیں ਜੋ ਹੈ ਪਬਲਿਕਲੀ ਧਮਕੀਆਂ ਬਿਲਕੁਲ ਹਰਾਸ ਕੀਤਾ ਜਾਂਦਾ ਪਬਲਿਕਲੀ ਸਭ ਕੁਝ ਬੋਲ ਦਿਆ ਗਿਆ ਵੋ ਉਸ ਦਿਨ ਇਹ ਲਾਸਟ ਸੰਡੇ ਕੀ ਜੋ ਮੀਟਿੰਗ ਹੈ ਬਲਾਈਵ ਵਿੱਚ ਦੇਖ ਸਕਦੇ ਹਾਂ ਇਹ ਸਾਰੀ ਚੀਜ਼ ਦਿਨਾਂ तो बच्चों को भी ऐसा ही कुछ डराया धमकाया जा रहा बच्चे बोल रहे हैं कि हम उस समय वहां पे थे ही नहीं ना हम थे दोनों बच्चे बोल रहे हैं हम वहां पे थे ही नहीं और ये जो वीडियो ये तैयार की गई है अगर ये चीजें हो रही हैं आप वीडियो को अगर अगर वीडियो की जांच की जाएगी तो आपको ऑटोमेटिकली पता लग जाएगा कि वो वीडियो भी सच्ची है और ये बच्चे किस प्रेशर में बोल रहे हैं बिल्कुल ज बच्चे दी कुटमार होई के ਤੁਸੀਂ ਜੇ ਕਹਿ ਰਹੇ ਹੋ ਐਸੀ ਮੈਂ ਰੁਕਿਆ ਨੂੰ ਬਈ ਪਾਸਟਰ ਜੀ ਨੂੰ ਵੀ ਤੁਸੀਂ ਇਹਨੂੰ ਨਾ ਮਾਰੋ ਕਿ ਗਲਤ ਕੱਲ ਮਾਰਨੀ ਚਾਹੀਦਾ ਆ ਕੀ ਹੁਣ ਉਹ ਉਹ ਮੁੰਡਾ ਜਿਹੜਾ ਆ ਉਹ ਤੇ ਕਹਿ ਰਿਹਾ ਕਿ ਐਦਾਂ ਦੀ ਕੋਈ ਗੱਲ ਨਹੀਂ ਮੇਰੇ ਨਾਲ ਕੋਈ ਕੁੱਟਮਾਰ ਨਹੀਂ ਹੋਈ ਕੀ ਵਜ੍ਹਾ ਕੀ ਆ ਡਰਾਇਆ ਤਮ ਕਾਇਆ ਜਾ ਰਿਹਾ ਜਾਂ ਕੀ ਕੀ ਵਜ੍ਹਾ ਕੀ ਆ ਉਹ ਬੋਲ ਕੇ ਦੇ ਰਹੇ ਆ ਦੇਖੋ ਇਹ ਤਾਂ ਹੁਣ ਉਹ ਬੱਚਾ ਹੀ ਸਮਝ ਸਕਦਾ ਹੈ ਕਿਉਂਕਿ ਉਹ ਉੱਥੇ ਆ ਸੀ ਉਹਨਾਂ ਨਾਲ ਸਾਡਾ ਨਾਲ ਕੋਈ ਕੰਟੈਕਟ ਨਹੀਂ ਨਾ ਬੱਚਿਆਂ ਦਾ ਕਿਉਂਕਿ ਜਦ ਅਸੀਂ ਉੱਥੇ ਸੀਗੇ ਉਹ ਬੱਚੇ ਰਿਕਵੈਸਟ ਕਰਦੇ ਸੀਗੇ ਕਿ ਫਾਸਟਰ ਜੀ ਮੇਰੀ ਸਿਸਟਰ ਨੂੰ ਬਚਾ ਲਓ ਕਿ ਮੇਰੀ ਸਿਸਟਰ ਨਾਲ ਕੁਝ ਗਲਤ ਨਾ ਹੋ ਜੇ ਉਹ ਬੱਚੇ ਬਹੁਤ ਰੋਂਦੇ ਸੀਗੇ ਅੱਜ ਉਹ ਕਿਸੇ ਦਬਾਅ ਵਿੱਚ ਆ ਅਸੀਂ ਕਿਸੇ ਬੱਚੇ ਨੂੰ ਨਹੀਂ ਕੁਝ ਵੀ ਬੋਲ ਸਕਦੇ ਕਿਉਂਕਿ ਉਹਨਾਂ ਦੀ ਕੀ ਕਿਉਂਕਿ ਉਸ ਬੱਚੇ ਨੂੰ ਮਾਰਿਆ ਗਿਆ ਹੈ ਉਹ ਤੁਹਾਡੇ ਕੋਲ ਸਬੂਤ ਹੈ ਹੁਣ ਉਹ ਬੱਚਾ ਕਿਉਂ ਝੂਠ ਬੋਲ ਰਿਹਾ ਹੈ ਜਾਂ ਤਾਂ ਉਹ ਬੱਚਾ ਹੀ ਦੱਸ ਸਕਦਾ ਹੈ ਇਹ ਮੈਂ ਨਹੀਂ ਦੱਸ ਸਕਦੀ ਹੈ ਕਿਉਂਕਿ ਮੈਂ ਬਾਹਰ ਹਾਂ ਸੁਮਿਨਿਸਟਰੀ ਤੋਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਵਿੱਡੋ ਹੋ ਜਾਓਗੇ ਜਾਂ ਹੋਰ ਲੋਕ ਲੇਡੀਜ਼ ਨੂੰ ਵੀ ਇਹ ਬੜੀਆਂ ਤਰਕੀ ਦੇ ਦਿੱਤੇ ਜਾਂਦਾ ਸ਼ਰਮ ਸ਼ਰਮ ਸਟੇਜ ਸ਼ਰਮ ਸਟੇਜ ਤੋਂ ਬੋਲਦੇ ਆ ਉਹ ਦੇਸ ਤੋਂ ਹੀ ਬੋਲਦੇ ਦੇਖੋ ਇਹ ਅੰਸ਼ੂ ਦੇ ਅੰਸ਼ੂ ਜਿਹੜੀ ਹੁਣ ਪਿੱਛੇ ਜੇ ਅੰਸ਼ੂ ਉਹ ਨਿਕਲੀ ਹੈ ਅਸਲਈ ਵੀ ਬੋਲਿਆ ਜਾ ਰਿਹਾ ਉਸਦੇ ਪਾਪਾ ਲਈ ਵੀ ਰੇਪ ਕੇਸ ਪਾਇਆ ਗਿਆ ਉਹਦੇ ਹਸਬੰਦ ਤੇ ਬਾਰ ਬਾਰ ਰੇਪ ਕੇਸ ਪਾਇਆ ਗਿਆ ਤੇ ਚੰਦਨ ਦੇ ਔਰ ਉਹਦੇ ਲਈ ਦੋਨਾਂ ਨੂੰ ਇੱਕ ਕੁੜੀ ਲਈ ਤਿਆਰ ਕੀਤਾ ਗਿਆ ਉਸ ਕੁੜੀ ਲਈ ਤਿਆਰ ਕੀਤਾ ਗਿਆ ਕਿ ਇਹ ਕੁੜੀ ਨੇ ਨਾਲ ਇਹਨਾਂ ਨੇ ਕੁਝ ਗਲਤ ਕੀਤਾ ਇਹ ਸਭ ਪਲਾਨਡ ਹੁੰਦਾ ਇਹ ਸਾਰਾ ਕੁਝ ਇਹ ਕਰਦੇ ਆ ਇਸ ਸਾਰਾ ਜੋ ਵੀ ਜੋ ਵੀ EMPLOYE ਜਾਂ ਕੋਈ ਵੀ ਬੰਦਾ ਜੇ ਉਥੇ ਕੰਮ ਜਿਹੜਾ ਵਰਕਰ ਉਥੇ ਆ ਜਾਂਦਾ ਹੈ ते पिछले पिछले तो पिछले से साल की, साल की तो एक, एक का काम कर रहा था, उसने का काम वहाँ पे किया, उसके दबा लिए और जब उसने लाखों okay. रुपए वो डेली आता रहा डेली आता रहा और जब वो बेचारा थुखी हो गया थक हार के तो उसके ऊपर इन्होंने कंप्लेंट डाली की ये इतने लाखों रुपए लेके भाग गया है okay. साढ़े आठ लाख की चोरी का इल्जाम उसके ऊपर लगाया इवन की इन्होंने ही उसके पैसे देने थे ਤੋ ਐਸੀ ਝੂਠੀ ਬਹੁਤ ਸੀ ਕੰਪਲੇਂਟਾਂ ਜੋ ਕੀ ਗਈਆਂ ਜਿਨਕੇ ਉੱਪਰ ਕੋਈ ਹੈ ਹੀ ਨਹੀਂ ਜਿਸਕੇ ਉੱਪਰ ਕੋਈ ਕਿਸੇ ਉਸ ਚੀਜ਼ ਕੋ ਸਾਬਿਤ ਵੀ ਨਹੀਂ ਇਹ ਕਰ पाए। ਤੋ ਐਸੀ ਬਹੁਤ ਸੀ ਕੰਪਲੇਂਟ ਹੈ ਜੋ ਵੀ ਇੱਥੇ ਜਦ ਤੱਕ ਕਿਉਂਕਿ ਲੋਕ ਆਪਣੀ ਮਰਜ਼ੀ से ਆ ਸਕਤੇ ਹਨ ਪਰ ਲੋਕ ਆਪਣੀ ਮਰਜ਼ੀ से ਜਾ ਨਹੀਂ ਸਕਤੇ। ਇਤਨਾ ਜ਼ਿਆਦਾ ਹਰਾਸ਼ ਕੀਤਾ ਜਾਂਦਾ ਲੋਕੋ ਕੋ ਇਤਨਾ ਜ਼ਿਆਦਾ ਡਰਾਇਆ ਜਾਂਦਾ ਹੈ। ਲੋਕ ਕਹਿਣ ਤਾਂ ਪਾਵੇ ਵੀ ਕਿ ਉਹ ਚਰਚੇ ਦੇ ਵਿੱਚ ਜਿਹੜਾ ਪਾਦਰੀ ਹੈ ਬਲਜਿੰਦਰ ਪਾਸਟਰ ਹੈ ਉਹ ਲੋਕਾਂ ਨੂੰ ਇਦਾਂ ਹੀ ਜਿਹੜੇ ਹੋਰ ਉੱਥੇ ਤੇ ਸੇਵਾਦਾਰ ਨੇ ਉਹਨਾਂ ਦੀ ਕੁੱਟਮਾਰ ਕਰਦਾ ਜਾਂ ਫਿਰ ਇਹਦਾ ਬੇਦਵੰਜਾ ਜਾਂ ਕਿ ਪਰਮੇਸ਼ਵਰ ਦੇ ਦਰਬਾਰ ਦੇ ਵਿੱਚ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਤੇ ਬਲੇਸਸ ਹੁੰਦੀਆਂ ਲੋਕਾਂ ਨੂੰ ਦੁਆਵਾਂ ਮਿਲਦੀਆਂ ਇਹ ਵੱਧ ਦੁਆਵਾਂ ਦੇ ਜਿਹੜੀ ਕੀ ਕੀ ਕਮਨ ਸਕਦੇ ਇਸ ਚੀਜ਼ ਨੂੰ ਕਿ ਕਿਉਂ ਪਾਸਟਰ ਇਦਾਂ ਦਾ ਪਾਦਰੀ ਕਿਉਂ ਕੰਮ ਕਰ ਰਿਹਾ ਦੇਖੋ ਜੋ ਵੀ ਉੱਥੇ ਜਾਂਦਾ ਉਹ ਇੱਕ ਪ੍ਰੇਮ ਨੂੰ ਦੇਖ ਕੇ ਜਾਂਦਾ ਬਾਈਬਲ ਦੇ ਵਚਨਾਂ ਚ ਕਿਉਂਕਿ ਵਚਨਾਂ ਵਿੱਚ ਪ੍ਰੇਮ ਹੈ ਤੇ ਉਸ ਪ੍ਰੇਮ ਨੂੰ ਲੈ ਕੇ ਆਸਤਾ ਲੈ ਕੇ ਲੋਕ ਉੱਥੇ ਜੁੜਦੇ ਆ ਸੇਵਾ ਕਰਦੇ ਆ ਪਰ ਕੁਝ ਸਮੇਂ ਦੇ ਬੀਤਣ ਤੋਂ ਬਾਅਦ ਜਦ ਉੱਥੇ ਦੀਆਂ ਚੀਜ਼ਾਂ ਕੁਝ ਲੋਕਾਂ ਨੂੰ ਜਿਹੜੀ ਸਮਝ ਆਣ ਲੱਗ ਜਾਂਦੀਆਂ ਉਹ ਲੋਕ ਜਦ ਨਿਕਲਣਾ ਵੀ ਚਾਹੇ ਤਾਂ ਨਿਕਲ ਹੀ ਨਹੀਂ ਸਕਦੇ ਕਿੰਨੇ-ਕਿੰਨੇ ਸਾਲ ਲੋਕ ਉੱਥੇ ਫਸੇ ਰਹਿੰਦੇ ਆ ਤੇ ਉਹ ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਇੱਕ ਕਹਿ ਸਕਤੇ ਨਾ ਕਿ ਪਰਮੇਸ਼ਰ ਕੀ ਆਰਮੇ ਬਚਨੋ ਕੀ ਆਰਮੇ ਇਹ ਸਭ ਕੁਝ ਹੋ ਰਿਹਾ ਤਾਂ ਲੋਕ ਨਿਕਲ ਚਾਹ ਕਰ ਵੀ ਕੁਝ ਲੋਕ ਵਾਹੋਂ ਸੇ ਨਿਕਲ ਨਹੀਂ ਪਾਤੇ ਹਾਂ ਬਿਲਕੁਲ ਕੋ ਤੇ ਤੁਸੀਂ ਹੁਣ ਪੁਲਿਸ ਕੋ ਕੰਪਲੀਟ ਕੀਤੇ ਤੇ ਕੀ ਭਰੋਸਾ ਦਿੱਤਾ ਤੇ ਕੀ ਇਨਸਾਫ ਦੀ ਮੰਗ ਹੈ ਤੁਹਾਡੀ ਸੋਰੀ ਕੈਪ ਤੁਸੀਂ ਪੁਲਿਸ ਕੋਲ ਜਿਹੜੀ ਕੋਈ ਸ਼ਿਕਾਇਤ ਕੀਤੀ ਹੈ ਤੇ ਕਿਦਾਂ ਦਾ ਭਰੋਸਾ ਦਿੱਤਾ ਤੇ ਕਿਦਾਂ ਦੀ ਇਨਸਾਫ ਦੀ ਤੁਸੀਂ ਮੰਗ ਕਰਦੇ ਹੋ ਹਾਂਜੀ ਹਮ ਗਏ تھے ਅੱਜ ਐਸਐਸਪੀ ਆਫਿਸ ਗੇ ਮੁੱਲਾਪੁਰ ਗਏ تھے ਤੋਂ ਵਹਾਂ ਪੇ ਡੀਐਸਪੀ ਸੇ ਇੰਟਰਵਿਊ ਹੋਆ ਹਮਾਰੀ ਹਮਨੇ ਸਾਰੇ ਬਿਆਨ ਆਪਣੇ ਵਹਾਂ ਪੇ ਲਿਖਵਾਏ ਹੈ ਤੋਂ ਹਮੇਂ ਵਿਸ਼ਵਾਸ ਹੈ ਕਿ ਉਹ ਪੁਲਸ ਜੋ ਹੈ ਉਹ ਅਧਿਕਾਰੀ ਹੈ ਉਹਨੇ ਆਸ਼ਵਚਨ ਦਿਆ ਕਿ ਹਮ ਆਪਕੇ ਸਾਥ ਖੜੇ ਹੈਂ ਔਰ ਜੋ ਵੀ ਨਿਆਏ ਹੈ ਜੋ ਵੀ ਸੱਚਾ ਉਹ ਸਾਹਮਣੇ ਆਏਗਾ ਔਰ ਆਪਕੋ ਇਨਸਾਫ ਮਿਲੇਗਾ ਤੋ ਮਤਲਬ ਇਹ ਜਿਹੜੀ ਘਟਨਾ ਸੀ ਸੀਸੀਟੀਵੀ ਆ ਜਿਹੜੀ ਉਹ ਕਹਿ ਰਿਹਾ ਕਿ ਇਹ ਐਡਿਟ ਕੀਤੀ ਗਈ ਆ ਤੁਸੀਂ ਇਹਨੂੰ ਮੰਨਦੇ ਹੋ ਕਿ ਪੂਰਨ ਸੱਚ ਹੈ ਕਿ ਜੋ ਹਕੀਕਤ ਆ ਉਹੀ ਸਾਹਮਣੇ ਆ ਔਰ ਇਹ ਵੀਡੀਓ ਜਿਹੜੀ ਆ ਜਨਤਕ ਕਿਨੇ ਕੀਤੀ ਤੁਹਾਡੇ ਵੱਲੋਂ ਕੀਤੀ ਗਈ ਆ ਜਾਂ ਫਿਰ ਇਹ ਕਿਸੇ ਹੋਰ ਵੱਲੋਂ ਕੀਤੀ ਗਈ ਆ ਇਹ ਕਿਸੇ ਹੋਰ ਵੱਲੋਂ ਕੀਤੀ ਗਈ ਆ ਪਰ ਇਹ ਵੀਡੀਓ ਬਿਲਕੁਲ ਸੱਚ ਹੈ ਬਿਲਕੁਲ ਰਾਈਟ ਹੈ ਵੀਡੀਓ ਇਹਦੇ ਵਿੱਚ ਇੱਕ ਵੀ ਚੀਜ਼ ਐਡਿਟ ਨਹੀਂ ਕੀਤੀ ਗਈ ਆ ਜੋ ਵੀ ਆ ਉਹ ਪ੍ਰੋਪਰ ਸਹੀ ਆ ਵੀਡੀਓ ਇਹ ਆਫਿਸ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਥਰੂ ਹੋਈ ਹੈ ਜਾਂ ਕਿਸੇ ਬਹੋਰ ਤਰਜ਼ੂਰ ਕੀਤੀ ਗਈ ਸੀ ਰਿਕਾਰਡ ਹਾਂਜੀ ਜੋ ਇਹ ਆਈਐਸ ਸੀਸੀਟੀਵੀ ਕੈਮਰੇ ਕੀ ਫੁਟੇਜ ਹੀ ਹੈ ਆਫਿਸ ਦੀ ਹੈ ਹਾਂਜੀ ਹਾਂਜੀ ਇਹ ਆਫਿਸ ਦੇ ਪਾਸ ਪادری ਦਾ ਆਫਿਸ ਹੈ ਤੇ ਕਿੱਥੇ ਮੋਹਾਲੀ ਦੀ ਗੱਲ ਹੈ ਜਾਂ ਤਾਜਪੁਰ ਦੀ ਗੱਲ ਹੈ ਇਹ ਇਹ ਮੋਹਾਲੀ ਕੀ ਹੈ ਚੰਡੀਗੜ੍ਹ ਜਾਂ ਟੋਲ ਪਲਾਜ਼ਾ ਦੇ ਪਾਸ ਬਡੋਦੀ ਪਿੰਡ ਮੈਂ ਬਡੋਦੀ ਪਿੰਡ ਜੋ ਚਰਚਾ ਨਹੀਂ ਸੋ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ ਤੇ ਚਾਹੁੰਦੇ ਹੋ ਕਿ ਪਾਦਰੀ ਖਰਾਬ ਕਾਰਵਾਈ ਕੀਤੀ ਜਾਂਦੀ ਹੈ। ਹਾਂਜੀ ਹਾਂਜੀ। ਉਸ ਮਹਿਲਾ ਦਾ ਸਾਥ ਦੇਣ ਦੇ ਲਈ ਸਾਡੇ ਨਾਲ ਅ ਸਰਦਾਰ ਸਿਵਰਨ ਸਿੰਘ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਮੋਹੱਲੀ ਤੋਂ ਨੇ ਸ਼ਿਪਸੈਨਾ ਤੋਂ ਭਾਈ ਸਭ ਤੋਂ ਪਹਿਲਾਂ ਪਿਆਰਪ੍ਰੀਤ ਸਾਡੀ ਸਸਰੀ ਗੱਲ ਸਾਡੇ ਚੈਨਲ ਤੇ ਨਿੱਗੀ ਜੀ ਹੈ ਜੀ। ਸਸਰੀ ਗੱਲ ਜੀ ਸੱਚ ਗੱਲ ਥੈਂਕ ਯੂ ਜੀ। ਸਰ ਕਿਵੇਂ ਦੇਖਦੇ ਹੋ ਇਹ ਮਾਮਲਾ ਜਿਹੜਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਮਹਿਲਾ ਨੂੰ ਕੁੱਟਿਆ ਜਾ ਰਿਹਾ ਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਇਸ ਵੀਡੀਓ ਨੂੰ? ਦੇਖੋ ਜੀ ਜਿਹੜਾ ਕਹਿੰਦਾ ਕਿ ਵੀਡੀਓ ਝੂਠ ਹੈ। ਬਿਲਕੁਲ ਵੀਡੀਓ ਸੱਚ ਹੈ ਜਿਹੜੀ ਵੀਡੀਓ ਦਾ ਪੀਡੀਓ ਸੀਗੀ ਉਹ ਉਹ ਮੁੰਡੇ ਤੋਂ ਬਵਾਲ ਪੈਦਾ ਹੋਇਆ ਸੀਗਾ ਮਤਲਬ ਜਿਹੜਾ ਮੁੰਡੇ ਤੋਂ ਗੁੱਸਾ ਹੋਇਆ ਸੀਗਾ ਪਾਸਟਰ ਮੁੰਡੇ ਦੀ ਉਹ ਭੈਣ ਨੂੰ ਸ਼ੇਡਦਾ ਸੀਗਾ ਜਿਹੜੀ ਉੱਥੇ ਛੋਟੀ ਭੈਣ ਰਹਿੰਦੀ ਨਾ ਉਹਦੀ ਉਹਨੂੰ ਸ਼ੇਡਦਾ ਸੀਗਾ ਉਹ ਉਸ ਤੋਂ ਬਾਅਦ ਇਹ ਸਾਰੇ ਇਕੱਠੇ ਬੈਠੇ ਰਾਤ ਦੇ 11:30 12 ਵਜੇ ਦੀ ਗੱਲ ਹੈ ਉਹ ਉਸ ਟਾਈਮ ਰਾਤ ਦੀ ਤੇ 14 ਤਰੀਕ ਦੀ ਰਾਤ ਨੂੰ ਤੇ ਉਸ ਤੋਂ ਬਾਅਦ 13 ਤਰੀਕ ਰਾਤ ਨੂੰ ਮਤਲਬ 14 ਤਰੀਕੇ ਬਣ ਜਿੰਦੀ 12 ਤੋਂ ਬਾਅਦ ਉਤੋਂ ਬਾਅਦ ਜਦੋਂ ਸਾਰੇ ਆਪਸ ਗੱਲਾਂ ਕਰਦੇ ਹੋ ਕਹਿੰਦਾ ਤੂੰ ਜਿਹੜੀ ਇਹ ਰਣਜੀਤ ਕੌਰ ਹੈ ਇਹਨਾਂ ਤੋਂ ਹੈਲਪ ਮੰਗੀ ਸੀ ਉਹ ਮੁੰਡੇ ਨੇ ਕਿ ਮੇਰੀ ਸਿਸਟਰ ਨੂੰ ਛੇੜਦੇ ਨੇ ਛੇੜਖਾਨੀ ਕਰਦੇ ਨੇ ਟੱਚ ਕਰਦੇ ਨੇ ਤੁਸੀਂ ਮੇਰੀ ਹੈਲਪ ਕਰੋ ਤੇ ਇਹ ਕਹਿੰਦਾ ਉਤੋਂ ਬਾਅਦ ਉੱਥੇ ਜਾ ਕੇ ਪਾਸਟਰ ਸਿੱਧਾ ਕਹਿਣ ਲੱਗੇ ਵੀ ਤੁਸੀਂ ਮੇਰੀ ਭੈਣ ਨੂੰ ਕਿਉਂ ਛੇੜਦੇ ਹੋ ਇੰਨੀ ਗੱਲ ਹੋਈ ਸੀਗੀ ਉਤੋਂ ਬਾਅਦ ਉਹਨੇ ਚੱਕ ਕੇ ਲੈਪਟਾਪ ਮੋਬਾਈਲ ਉਹਦੇ ਮੂੰਹ ਤੇ ਮਾਰਦਾ ਜਿਹੜੀ ਆਪਣੀ ਵੀਬਾ ਰਣਜੀਤ ਕੌਰ ਸੀਗੀ ਇਹਨਾਂ ਦੇ ਹੱਥ ਘੁਕ ਮਾਰੀ ਮੈਨੂੰ ਕਾਪੀ ਇਹਦੇ ਮੂੰਹ ਤੇ ਮਾਰਦਾ ਫਿਰ ਥੱਪੜ ਮਾਰਦਾ ਫਿਰ ਗੱਲ ਤੋਂ ਇੱਥੋਂ ਫੜਦਾ ਨੇ ਉਹ ਤੇ ਇਹ ਕੰਮ ਪਾਸਟਰ ਕਹਿੰਦੇ ਹੋ ਪਾਸਟਰਾਂ ਦੇ ਨਾਂ ਤੇ ਇੱਕ ਕਲੰਕ ਹੈ ਬੰਦਾ ਪਾਸਟਰਾਂ ਦਾ ਨਾਂ ਵੀ ਇਹਨੇ ਬਦਨਾਮ ਕਰਕੇ ਰੱਖਿਆ ਮੈਂ ਇਹ ਨਹੀਂ ਕਹਿੰਦਾ ਕਿ ਪਾਸਟਰ ਹੈ ਇਹਨੇ ਬਦਨਾਮ ਕਰਕੇ ਰੱਖਿਆ ਸਾਰੇ ਪਾਸਟਰਾਂ ਨੂੰ 크੍ਰਿਸਚਨ ਧਰਮ ਨੂੰ ਬਦਨਾਮ ਕਰਕੇ ਰੱਖਿਆ 크੍ਰਿਸਚਨ ਧਰਮ ਸਭ ਤੋਂ ਉੱਪਰ ਧਰਮ ਮੰਨਿਆ ਜਾਂਦਾ ਪਰ ਦੇਖਿਆ ਜਾਵੇ ਬਾਹਰ ਇੰਟਰਨੈਸ਼ਨਲ ਸਾਰੇ 크੍ਰਿਸਚਨ ਨੇ ਤੇ ਵਧੀਆ ਧਰਮ ਹੈ ਮੈਂ ਇਹ ਨਹੀਂ ਮਾੜਾ ਨਹੀਂ ਕਹਿੰਦਾ ਪਰ ਇਹ ਇਹਨੇ ਬਦਨਾਮ ਕਰਕੇ ਰੱਖਿਆ ਤੇ ਜਾਦੂਗਰ ਨੇ ਬਦਨਾਮ ਕਰ ਰੱਖਿਆ ਪਤ ਨਹੀਂ ਕਿਸੇ ਨਾਲ ਕਰੀ ਬੱਚਿਆਂ ਨੂੰ ਆਪਣੇ ਵਿੱਚ ਬੁਲਾਉਂਦਾ ਹੁਣ ਤੁਸੀਂ ਕਹਿੰਦਾ ਪ੍ਰੇਰ ਕਿਹੜੀ ਕਰਾਣੀ ਹੈ 50000 ਕਰਾਣੀ ਹੈ ਲੱਖ ਰੁਪਏ ਕਰਾਣੀ ਹੈ 1.5 ਲੱਖ ਦੀ ਕੋਲਡ ਪ੍ਰੇਰ ਕਰਾਣੀ ਤੁਸੀਂ ਦੱਸੋ ਨੇ ਬਿਜ਼ਨਸ ਬਣਾ ਰੱਖਿਆ ਨੇ ਹੂੰ ਹੂੰ ਬਿਲਕੁਲ ਬਿਲਕੁਲ ਹਾਂ ਜਿਹੜੀ ਚੀਜ਼ ਦੱਸਦੇ ਆ ਉਹ ਇਹ ਪ੍ਰੇਅਰ ਦੇ ਵੀ ਪੈਸੇ ਲੈਂਦਾ ਜਾਂ ਉੱਥੇ ਇਹ ਕਹਿ ਦਿੰਦਾ ਆ ਮਰਦਾ ਐਮ ਜਿੰਦਾ ਕਰਤਾ ਲੰਗੜਾ ਚਲਾ ਦਿੱਤਾ ਲੱਗਦਾ ਵੀ ਇਹ ਸਿਰਫ ਇੱਕ ਡਰਾਮੇਬਾਜ਼ੀ ਕਰ ਰਿਹਾ ਹੈ ਲੋਕਾਂ ਨੂੰ ਇੱਕ ਕੇ ਪਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਦਾਂ ਜੇ ਇਹ ਬੰਦਾ ਏਡਾ ਪਾਵਰਫੁੱਲ ਹੁੰਦਾ ਫਿਰ ਇਹਨੂੰ ਇਹਨਾਂ ਪਤਾ ਲੱਗਦਾ ਮੇਰੇ ਏਡਾ ਜਲੂਸ ਨਿਕਲਣਾ ਸੀ 2 ਦਿਨ ਬਾਅਦ ਮਹੀਨਾ ਪਹਿਲਾਂ ਜਲੂਸ ਨਿਕਲਣਾ ਸੀਗਾ ਇਹਨੂੰ ਦਿਖਦਾ ਨਹੀਂ ਸੀਗਾ ਜੀ ਏਡਾ ਪਾਵਰ ਇਹਨੂੰ ਸ਼ਕਤੀ ਸੀਗੀ ਇਹਨੂੰ ਪਤਾ ਹੋਣਾ ਚਾਹੀਦਾ ਮੇਰੇ ਨਾਲ ਮੀਡੀਆ ਨੇ ਕਿਹਾ ਜਲੂਸ ਕੱਢਣਾ ਫਿਰ ਮੈਂ ਸੈਟਿੰਗ ਹੈ ਦੀ ਸੈਟਿੰਗ ਜਿਹੜੀ ਕਪੂਰਥਲੇ ਚ ਹੈਗੀ ਹੈ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਵਾਲੇ ਕਹਾਂਗੇ ਜਿਹੜੇ ਰੈਸ਼ਨ ਨਹੀਂ ਕਰਦੇ ਇਹਨੂੰ ਜਿਹੜਾ ਬੰਦਾ दारू ਪੀਂਦਾ ਹੋਵੇ ਜੇ ਕੋਈ ਹੋਰ ਕੇਸ ਹੋਣ ਚੱਕ ਕੇ ਅੰਦਰ ਜੇਲ੍ਹ ਚ ਬਾੜ ਦਿੰਦੇ ਯਾਰ ਉਹ दारू ਪੀਂਦਾ ਬੰਦਾ ਇਹਨੂੰ ਤੁਸੀਂ ਕੋਈ ਛੇੜ ਛਾੜ ਗਾਤੇ ਹੋ ਜੇਲ੍ਹ ਚ ਬਾ ਬਾਰ ਕੋ ਮਦਾਂ ਪੁਲਿਸ ਲੈ ਕੇ ਘੁੰਮਦਾ ਨਾਲ ਦੱਸੋ ਕਿਹੜੇ ਪਾਸੇ ਨੂੰ ਪਾਸਟ ਰਹੇ ਤੇ ਇੱਕ ਮੈਂ ਤੁਹਾਡੀ ਇੰਟਰਵਿਊ ਸੁਣੋ ਉਹਦੇ ਵਿੱਚ ਇਹ ਆਇਆ ਸੀ ਕਿ ਇਹ ਜਿਹੜਾ ਪਾਦਰੀ ਹੈ ਹੋਟਲਾਂ ਵਿੱਚ ਲੜਕੀਆਂ ਨੂੰ ਲੈ ਕੇ ਜਾਂਦਾ ਇਹ ਕਿੰਨੀ ਸੱਚਾਈ ਹੈ ਦੇਖੋ ਜੀ ਉਹ ਮਾਮਲਾ ਬਿਲਕੁਲ ਸੱਚ ਹੈ ਮੈਂ ਦੱਸਦਾ ਬਿਲਕੁਲ ਸੱਚ ਹੈ ਇਹ ਸੱਚ ਹੈ ਕੁੜੀ ਉਹ ਸਾਹਮਣੇ ਲੈ ਕੇ ਆਵਾਂਗਾ ਗਰੀਬ ਘਰ ਦੀ ਕੁੜੀ ਹੈ ਜਿਹਨੂੰ ਲੈ ਕੇ ਗਿਆ ਹੈ ਉਹ ਸਾਹਮਣੇ ਨਹੀਂ ਆਣਾ ਚਾਹੁੰਦੀ ਬਿਲਕੁਲ ਡਰਾ ਰੱਖੀ ਹੈ ਜੇ ਉੱਥੋਂ ਨਿਕਲਣਾ ਵੀ ਬਹੁਤ ਔਖਾ ਹੈ ਜਿੱਦਾਂ ਸਰਸੇ ਵਾਲਾ ਕਰਦਾ ਸੀ ਨਾ ਵੀ ਕੁੜੀ ਨਿਕਲ ਨਹੀਂ ਸਕਦੀ ਉਹ ਕੰਮ ਇਹਨੇ ਕੀਤਾ ਹੈ ਸਰਸੇ ਵਾਲਾ ਟੂ ਬਣ ਗਿਆ ਹੁਣ ਇਸ ਟਾਈਮ ਮਤਲਬ ਜਿੱਦਾਂ ਉੱਥੋਂ ਨਿਕਲਣਾ ਔਖਾ ਸੀਗਾ ਹੁਣ ਇੱਥੋਂ ਨਿਕਲਣਾ ਔਖਾ ਕਿਉਂ ਹੋਇਆ ਹੈ ਮਤਲਬ ਬਾਹਰ ਨਿਕਲ ਨਹੀਂ ਸਕਦੀ ਮੀਡੀਆ ਸਾਹਮਣੇ ਜੇ ਆਏ ਇਦਾਂ ਬੇਸਤੀ ਹੋਏਗੀ ਇਹਦੀ ਇਹ ਸਿਸਟਮ ਨੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੇਣਾ ਕਿ ਤੇਰੇ ਘਰ ਦੇ ਨੂੰ ਮਾਰ ਦਾਂਗੇ ਫਲਾਣਾ ਕਰ ਦਾਂਗੇ ਇਹ ਚੀਜ਼ਾਂ ਕਰਨ ਜਾਣ ਦਾ ਜਿੱਦੈਕਾ ਥੋੜੇ ਜਿਹਾ ਪਹਿਲਾਂ ਮਾਮਲਾ ਇੱਕ ਹੋਰ ਵੀ ਸਾਹਮਣੇ ਆਇਆ ਸੀ ਇੱਕ ਕਪੂਰਥੜੇ ਦੀ ਲੜਕੀ ਜਿਹੜੀ ਕਿ ਉਹ ਕਹਿ ਰਹੀ ਕਿ ਮੈਂ ਇੱਥੇ ਇਹਨਾਂ ਦੇ ਚਰਚੇ ਦੇ ਵਿੱਚ ਕੰਮ ਵੀ ਕਰਦੀ ਸੀ ਸੇਵਾ ਵੀ ਕਰਦੀ ਸੀ ਉਹਦੇ ਤੇ ਵੀ ਛੇੜਛਾੜ ਦੇ ਨੇ ਛੇੜਛਾੜ ਲਾਇਤੇ ਉਹਨੇ ਰੋਪੀ ਜਿਹੜੇ ਆ ਤੇ ਇੱਕ ਲੜਕੀ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ ਉਸ ਨੂੰ ਕਿਵੇਂ ਦੇਖਦੇ ਹੋ ਕਿ ਉਹ ਉਹ ਲੜਕੀ ਵਾ ਸੱਚ ਸੀ ਜਾਂ ਉਹ ਵੀ ਪਲਾਨ ਸੀ ਉਹ ਵੀ ਲੜਕੀ ਮੈਂ ਹੀ ਹੈਂਡਲ ਕਰਦਾ ਪਿਆ ਉਹਨਾਂ ਦਾ ਕੇਸ ਵੀ ਜਿਹੜੀ ਅਮਨ ਸੀ ਉਹਨਾਂ ਦਾ ਵੀ ਮੈਂ ਕਰਦਾ ਪਿਆ ਜਿਹੜੀ ਦੂਜੀ ਲੜਕੀ ਇਹਨਾਂ ਦਾ ਵੀ ਤਿੰਨਾਂ ਦਾ ਮੈਂ ਕਰਦਾ ਪਿਆ ਤੇ ਜਿਹੜੇ ਇਹ ਦੂਜੇ ਦੀ ਗੱਲ ਕਰਦੇ ਉਹ ਵੀ ਸੱਚ ਹੈ ਸੱਚ ਹੈ ਸੱਚ ਹੈ ਉਹ ਵੀ ਸੱਚ ਹੈ ਹਾਂਜੀ ਤੇ ਇਹ ਦਿੱਕ ਕਿਉਂ ਤੇ ਓਕੇ ਤੇ ਜਿੱਦਾਂ ਇਸ ਕੇਸ ਚ ਪਹਿਲਾ ਮਾਮਲਾ ਇੱਕ ਲੜਕੀ ਮਹਾਲੀ ਵਾਲ ਜਿਹੜੀ ਕਪੂਥਲੇ ਉਹਦੇ ਬਲੇ ਮਾਮਲਾ ਦਰਜ ਹੋਇਆ ਹੁਣ ਵੀ ਜਿਹੜਾ ਮਾਮਲਾ ਦਰਜ ਕੀਤਾ ਕਿ ਲੱਗਦਾ ਹੈ ਪੁਲਿਸ ਦਾ ਪ੍ਰੈਸ਼ਰ ਹੈ ਜਾਂ ਇਹਦੇ ਤੇ ਕੋਈ ਪੋਲੀਟੀਕਲ ਦਬਾਅ ਪਾ ਕੇ ਆਪਣੇ ਆਪ ਨੂੰ ਵਿਚਾਰ ਰਿਹਾ ਹੈ ਬਸ ਹੁਣ ਇੱਕ ਦੋ ਦਿਨ ਦਾ ਹੋਰ ਦੇਖੋ ਅਸੀਂ ਧਰਨਾ ਲਾਵਾਂਗੇ ਰੋਜ਼ ਪ੍ਰਦਰਸ਼ਨ ਕਰਾਂਗੇ ਐਸਐਸਪੀ ਦਫਤਰ ਕਪੂਰਥਲਾ ਉੱਥੇ ਜਾ ਕੇ ਧਰਮੇ ਲਾਵਾਂਗੇ ਅਸੀਂ ਬਸ ਕੱਲ ਦਾ ਦਿਨ ਦੇਖਾਂਗੇ ਬਸ ਅੱਜ ਐਫਆਈਰ ਦਰਜ ਹੋ ਗਈ ਇੱਥੇ ਤੇ ਉਸ ਤੋਂ ਬਾਅਦ ਅਸੀਂ ਉੱਥੇ ਕਰਾਂਗੇ ਬਹੁਤ ਲਾ ਤੇ ਮਤਲਬ ਲੱਗਦਾ ਵੀ ਜਿਹੜਾ ਇਹ ਜਦ ਪੈਸੇ ਦਾ ਜ਼ੋਰ ਵਰਤ ਰਿਹਾ ਆ ਜਾਂ ਜਿਵੇਂ ਪਹਿਲਾਂ ਗਲੀ ਤੇ ਜਿਆਦਾ ਤਾਂ ਲੋਕ ਪੋਲਿਟੀਕਲ ਲੈ ਲੈਂਦੇ ਨੇ ਜਾਂ ਫਿਰ ਹੋਰ ਦਬਾਅ ਪਾ ਕੇ ਇਹ ਲੋਕਾਂ ਨੂੰ ਜਿਵੇਂ ਦੱਸਦੇ ਹਾਂ ਦਬਾ ਲੈਂਦਾ ਉਹਨਾਂ ਦੀ ਆਵਾਜ਼ਾਂ ਨਹੀਂ ਖੁੱਲਣ ਦਿੰਦਾ ਉਹਨਾਂ ਨੂੰ ਲੋਕਾਂ ਸਾਹਮਣੇ ਆਉਣ ਨਹੀਂ ਦਿੰਦਾ ਕੀ ਲੱਗਦਾ ਹੈ ਇਹ ਇੱਕ ਆਪਣਾ ਆਪਣਾ ਜੀ ਇਦੇ ਕੋਲ ਪੈਸੇ ਦੀ ਗਲਤ ਹੈ ਕਿ ਪੈਸਾ ਹੈਗਾ ਗਰੀਬਾਂ ਦਾ ਪੈਸਾ ਇਕੱਠਾ ਕਰਿਆ ਰਹਿਣੇ ਕਿਹੜੇ ਆਪਣਾ ਹੈ ਕੋਈ ਗਰੀਬਾਂ ਦਾ ਪੈਸਾ ਇਕੱਠਾ ਕਰਦਾ ਕਿਸੇ ਦੀ 50000 ਦੀ ਪ੍ਰੇਅਰ ਕਰਦਾ ਕਿਸੇ ਦੇ ਲੱਖ ਰੁਪਏ ਦੀ ਪ੍ਰੇਅਰ ਕਰਦਾ ਕਿਸੇ ਦੇ ਡੇਢ ਲੱਖ ਦੀ ਪ੍ਰੇਅਰ ਕਰਦਾ ਉਹਨਾਂ ਨੂੰ ਪੁੱਛਦਾ ਤੁਸੀਂ ਫੋਨ ਤੇ ਪ੍ਰੇਅਰ ਕਰਾਣੀ ਹੈ ਜਾਂ ਆ ਕੇ ਪ੍ਰੇਅਰ ਕਰਾਣੀ ਹੈ ਜੋ 골ਡਨ ਪ੍ਰੇਅਰ ਬੜੀ ਅਲਗ-ਅਲਗ ਪਾਸਟਰ ਖੜੇ ਹੋਣਗੇ ਉਹ ਡੇਢ ਲੱਖ ਰੁਪਏ ਸਿਸਟਮ ਹੈ ਨਾ ਸਿਸਟਮ ਰੱਖਿਆ ਉਹ ਤੋਂ ਇਹ ਤੋਂ ਪੈਸਾ ਇਕੱਠਾ ਕਰਦਾ ਇਹ ਪੈਸਾ ਇਕੱਠਾ ਕਰਕੇ ਲੋਕਾਂ ਨੇ ਪੈਸਾ ਗਰੀਬਾਂ ਦਾ ਪੈਸਾ ਦੱਸੋ ਕਿੱਥੇ ਲੈ ਕੇ ਜਾਏਗਾ ਹਾਂ ਤਾਂ ਪਾਏਗੀ ਕਦੀ ਹਾਂ ਜਿੱਦਾਂ ਉਹ ਸੀਸੀਟੀਵੀ ਦੇ ਵਿੱਚ ਉਹ ਮੁੰਡੇ ਨੂੰ ਕੁੱਟਾਇਆ ਰਿਹਾ ਲੇਕਿਨ ਉਹ ਮੁੰਡਾ ਹੁਣ ਬਿਆਨ ਦੇ ਰਿਹਾ ਕਿ ਨਹੀਂ ਇਹ ਜੀ ਗਲਤ ਆ ਜਾਂ ਫਿਰ ਕਹਿ ਰਿਹਾ ਇਹ ਆਈ ਜਿਹੜੀ ਟੈਕਨੋਲੋਜੀ ਆ ਉਹਦੇ ਨਾਲ ਐਡਿਟ ਕੀਤੀ ਗਈ ਆ ਇਹ ਉਹ ਉਹਨਾਂ ਦਾ ਬਿਆਨ ਹੈ ਕਿ ਐਡਿਟ ਕਰਕੇ ਪੇਸ਼ ਕੀਤੀ ਗਈ ਆ ਜਿਹੜਾ ਹੁਣ ਉਹ ਮੁੰਡਾ ਹੈ ਉਹ ਖਰੀਦਿਆ ਤਾਂ ਮੁੰਡਾ ਖਰੀਦਿਆ ਉਹ ਮੈਂ ਦੱਸਾਂ ਉਹਦਾ ਕੀ ਆ ਮੁੰਡੇ ਨੂੰ ਉਹਨੂੰ ਡਰਾਤਾ ਉਹਨੂੰ ਕਹਿੰਦਾ ਤੈਨੂੰ ਘਰ ਲੈ ਕੇ ਦਵਾਵਾਂਗੇ ਤੈਨੂੰ ਗੱਡੀ ਲੈ ਕੇ ਦਵਾਵਾਂਗੇ ਤੇ ਉਹ ਮੁੰਡਾ ਇਹਦੇ ਦੀ ਗੱਲਾਂ 'ਚ ਆ ਚੁੱਕਿਆ ਮਤਲਬ ਮਤਲਬ ਉਹਨੂੰ ਡਰਾ ਲਿਆ ਧਮਕਾ ਲਿਆ ਜਾਂ ਉਹਨੂੰ ਲਾਲਚ ਦਿੱਤਾ ਵੀ ਤੈਨੂੰ ਗੱਡੀ ਦੇਾਂਗੇ ਤੈਨੂੰ ਆ ਦੇਾਂਗੇ ਦੂਆ ਕਰ। ਇੱਕੋ ਇਹ ਵੀ ਕਹਿੰਦੇ ਨੇ ਵੀ ਜਿਹੜੀ ਜਿਹੜੀ ਸਿਸਟਰ ਨੇ ਕੁੱਟਿਆ ਜਿਹਨੇ ਸਿਸਟਰ ਦੇ ਉਹਨੇ ਥੱਪੜ ਮਾਰੀ ਜਾਂ ਕਾਪੀ ਛੱਡ ਕੇ ਮਾਰੀ ਹੈ ਜਿਹੜੀ ਤੁਸੀਂ ਭਾਂਜੀ ਦੀ ਗੱਲ ਕਰ ਰਹੇ ਹੋ ਉਹਨਾਂ ਤੇ ਉਹ ਇਲਜ਼ਾਮ ਲਾ ਰਹੇ ਨੇ ਵੀ ਇਹ ਕਰੋੜਾ ਰੁਪਈਆ ਲੈ ਗਈ ਇਹ ਉਹਦੀ ਰਜਿਸਟਰੀਆਂ ਕੋ ਲਈਆਂ ਇਹ ਕਪਲੇਵਾਦੀ ਕਰਦੀ ਆ ਉਹ ਐਲੀਗੇਸ਼ਨ ਇਹ ਵੀ ਲਗਾ ਰਹੇ ਨੇ। ਉਹਦਾ ਕੰਮੇ ਇਹੀ ਹੈ। ਉਹਦਾ ਬੇਵਕੂਫੀਾਨ ਦਾ ਇਨਸਾਨ ਦਾ ਕੰਮੇ ਇਹੀ ਹੈ ਕੰਪਲੀਟਾ ਕਰਾਉਣਾ ਝੂਠੇਆ ਕੰਪਲੀਟਾ ਕਰਾਣੀਆਂ ਸਿਰਫ ਝੂਠਾ ਬੰਦਾ ਉਹ ਪਾਸਟਰ ਨਾਲ ਝੂਠਾ ਉਹਨੇ 10 ਸਾਲ ਤੋਂ ਨਹੀਂ ਦਿਖਦਾ ਸੀਗਾ ਵੀ ਇਹਨੇ ਉਹ ਕੀਤਾ ਹੈ 10 ਸਾਲ ਤੋਂ ਨਹੀਂ ਦੇਖਿਆ 15 ਸਾਲ ਤੋਂ ਚਰਚ ਚ ਕੰਮ ਕਰਦੇ ਸੀਗੇ ਉਹਨੂੰ ਉਸ ਸਮੇਂ ਨਹੀਂ ਦੇਖਿਆ ਜਦੋਂ ਕੰਮ ਛੱਡਤੇ ਜਦੋਂ ਮਤਲਬ ਰਜ਼ੈਨ ਦੇਤਾ ਇਹਦੀ ਪੂਰੀ ਫੈਮਿਲੀ ਰਜ਼ੈਨ ਦੇਤਾ ਉਸ ਟਾਈਮ ਦੇਖਣ ਲੱਗੇ ਚੋਰ ਹੈ ਚੋਰ ਹੈ ਕਾਫਰ ਹੈ ਸਭ ਉਸ ਟਾਈਮ ਹੋ ਗਿਆ ਉਹਨੂੰ ਪਹਿਲਾਂ ਨਹੀਂ ਸੀ ਦਿਖਦਾ ਉਹਨੂੰ ਹਮ ਬਿਲਕੁਲ ਪਹਿਲਾਂ ਵੀ ਪਤਾ ਹੋਣਾ ਚਾਹੀਦਾ ਸੀ ਬਾਅਦ ਚ ਹਾਂ ਹਾਂਜੀ ਹਾਂਜੀ ਹਾਂ ਪਹਿਲਾਂ ਵੀ ਕਿੰਨੇ ਸਾਲ ਤੋਂ ਵੀ 10 ਸਾਲ ਤੋਂ ਕੰਮ ਕਰ ਰਹੇ ਨੇ ਫਿਰ ਕਿਉਂ ਕਰਦਾ ਉਹ ਉਸ ਟਾਈਮ ਤੋਂ ਬੋਲਿਆ ਨਹੀਂ ਹੁਣ ਜਦੋਂ ਕੰਮ ਛੱਡਦਾ ਤੇ ਜੇ ਵੀਡੀਓ ਸਾਹਮਣੇ ਆਣ ਲੱਗੀ ਫਿਰ ਕਹਿੰਦਾ ਮੈਂ ਤਾਂ ਚੋਰੀ ਕਰ ਲਈ ਯਾਰ ਲੱਖ ਲਾਹਣ ਤੇ ਤੇਰੇ ਤੇ ਔਰ ਤੂੰ ਟੀਮਾਂ ਤੇ ਹੱਥ ਚੱਕਦਾ ਤੂੰ ਬਾਜ ਆ ਜਾ ਬਲਿੰਦਰ ਸਿੰਘ ਬਾਜ ਤੂੰ ਸਾਡੇ ਧੱਕੇ ਨਹੀਂ ਚੜਿਆ ਜਾਂ ਪੁਲਿਸ ਦੇ ਧੱਕੇ ਨਹੀਂ ਚੜਿਆ ਮੋਹਾਲੀ ਦੇ ਤੈਨੂੰ ਪਤਾ ਲੱਗ ਜਾਊਗਾ ਤੈਨੂੰ ਵੀ ਕੀ ਹੁੰਦਾ ਕੀ ਨਹੀਂ ਹੁੰਦਾ ਜਿਹੜਾ ਤੂੰ ਕੁੜੀਆਂ ਤੇ ਹੱਥ ਚੱਕਦਾ ਜਿੱਦਾਂ ਹੁਣ ਛੇੜਛਾੜ ਦੇ ਮਾਮਲੇ ਤੇ ਦਰਜ ਹੋਏ 2018 ਦੇ ਵਿੱਚ ਰੇਪ ਕੇਸ ਵੀ ਇਹਦੇ ਤੇ ਪਿਆ ਸੀਗਾ ਤੇ ਇਹ ਹੁਣੇ ਜਦੋਂ ਕਪੂਰਥਲੇ ਲੜਕੀ ਦਾ ਕੇਸ ਆ ਤਾਂ ਇਹਨੇ ਕਿਹਾ ਕਿ ਮੇਰੀਆਂ ਤਾਂ ਘਰ ਬੇਟੀਆਂ 14 ਸਾਲ ਦੀ ਬੇਟੀ ਮੈਂ ਇਦਾਂ ਤਾਂ ਕੰਮੇ ਨਹੀਂ ਕਰ ਸਕਦਾ ਆਪਣੇ ਬੱਚਿਆਂ ਦਾ ਇਹ ਗੱਲ ਕਰਕੇ ਕਹਿ ਰਿਹਾ ਹੈ ਕਿਵੇਂ ਮੰਨਦੇ ਹੋ ਕਿ ਜਿਹੜੀ ਇਹ ਗੱਲ ਲੜਪਣੇ ਬੱਚਿਆਂ ਦੀ ਕਹਿ ਕੇ ਇਹ ਆਪਣਾ ਪੱਖ ਪੂਰ ਰਿਹਾ ਆ ਵੀ ਮੈਂ ਤਾਂ ਇਦਾਂ ਕੰਮੇ ਨਹੀਂ ਕਰ ਸਕਦਾ ਦੇਖੋ ਇਹਦੀ ਬੇਟੀਆਂ ਆਏਗੇ ਚਲੋ ਪੋਨਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਇਹ ਬੰਦਾ ਗਲਤ ਇਹਨੂੰ ਤਾਂ ਕਹੀ ਸਕਦੇ ਆ ਜਿਹਨੂੰ ਬੇਟੀਆਂ ਦੇਖਣਾ ਚਾਹੀਦਾ ਜਿਵੇਂ ਇੱਕ ਕੁੜੀ ਝੂਠ ਬੋਲਦੀ ਦੋ ਬੋਲਦੀ ਤਿੰਨ ਚਾਰ ਕੁੜੀਆਂ ਤਾਂ ਤਿੰਨ ਚਾਰ ਤੋਂ ਨਹੀਂ ਕੁੜੀਆਂ ਝੂਠ ਬੋਲ ਸਕਦੀਆਂ ਵੀ ਮੇਰੇ ਨਾਲ ਆ ਕੀਤਾ ਛੇੜਛਾੜ ਕੀਤੀ ਹੈ ਜਾਂ ਹੋਰ ਚ ਇੱਕ ਜੁੜੀ ਜਿਹੜੀ ਸਾਹਮਣੇ ਨਹੀਂ ਆਂਦੀ ਕੁੜੀ ਬਿਲਕੁਲ ਸਾਹਮਣੇ ਨਹੀਂ ਆ ਰਹੀ ਇਸ ਟਾਈਮ ਉਹ ਕੀ ਸੋਚਦੀ ਹੋਊਗੀ ਉਹ ਤਾਂ ਡਰਦੀ ਹੈ ਉਹ ਵੀ ਸਾਹਮਣੇ ਮੈਂ ਲੈ ਕੇ ਆਉਂਗਾ ਪੂਰੀ ਗੱਲਬਾਤ ਚੱਲਦੀ ਮੈਂ ਇਹਦੇ ਅੰਦਰ ਤੋਂ ਸਾਰੀਆਂ ਕਢਾਵਾਂਗੇ ਪਰਦੇ ਦੇ ਪਿੱਛੇ ਕੁਝ ਹੋਰ ਚੱਲ ਰਿਹਾ ਹੈ ਦੇ ਬਾਹਰ ਕੁਝ ਹੋਰ ਦਿਖ ਅੰਦਰ ਕੁਝ ਹੋਰ ਦਖਾਣਾ ਪਿਛੇ ਲੁਧਿਆਣੇ ਦੇ ਤੀਮੀਆਂ ਨੇ ਦੋ ਕਹਿੰਦੀ ਬਿਲਕੁਲ ਬੱਚਾ ਕਨਸੀਵ ਨਹੀਂ ਹੁੰਦਾ 10 ਸਾਲ ਤੋਂ ਦੋ ਤਿੰਨ ਲੇਡੀਜ਼ ਨੇ ਮੇਰੇ ਟੱਚ ਜਨੇ ਉਹ ਕਹਿੰਦੀਆਂ ਕਿ ਉਥੇ ਕਹਿੰਦਾ ਤੁਸੀਂ ਬੀਲ ਚੇਅਰ ਤੇ ਬੈਠੋ ਬਿਲਕੁਲ ਸਿੱਧੀਆਂ ਐਨ ਤੁਰਦਿਆਂ ਫਿਰਦਿਆਂ ਉਹਨਾਂ ਨੂੰ ਹੈਂਡੀਕੈਪਟ ਬਣਾਤਾ ਪੈਰਲਾਈਸ ਬਣਾਤਾ ਯਾਰ ਤੂੰ ਰੱਬ ਦਾ ਬੰਦੇ ਆ ਤੂੰ ਉੱਪਰ ਵਾਲਾ ਤਾਂ ਦੇਖਦਾ ਪਰਮਾਤਮਾ ਤੂੰ ਕਰ ਕੀ ਰਿਹਾ ਉਹਨਾਂ ਨੂੰ ਬੀਲ ਚੇਅਰ ਤੇ ਬਿਠਾ ਕੇ ਲੈ ਕੇ ਜਾਂਦਾ ਉੱਥੇ ਜਾ ਕੇ ਜੋ ਵੀ ਪ੍ਰੇਅਰ ਕਰਦੇ ਉਹ ਕਰਦਾ ਦੱਸੋ ਯਾਰ ਕਿਹੜੇ ਕਿਤਾਬ ਚ ਲਿਖਿਆ ਕਿਹੜੀ ਵੈਬਲ ਤੇ ਲਿਖਿਆ ਵੀ ਝੂਠ ਬੋਲੋ ਜਾ ਦੇਖੋ ਜੀ ਪਰਚਾ ਹੋ ਗਿਆ ਹੋਊਗਾ ਮੇਰੀ ਇਨਸਪੈਕਟਰ ਨਾਲ ਗੱਲ ਹੋਊਗੀ ਮੈਂ ਤੁਹਾਨੂੰ ਐਫਆਈਰ ਨੰਬਰ ਕਾਪੀ ਭੇਜਦਾਗਾ ਮੈਨੂੰ ਥੋੜਾ ਟਾਈਮ ਲੱਗੇਗਾ 15 ਤੋਂ 20 ਮਿੰਟ ਮੈਂ ਤੁਹਾਨੂੰ ਭੇਜਦਾਗਾ ਪੂਰਾ ਦੁੱਧਾ ਦੁੱਧ ਪਾਣੀ ਦਾ ਪਾਣੀ ਜੇ ਸੱਚ ਹੈ ਤਾਂ ਹੀ ਪਰਚਾ ਹੋਇਆ ਕਿ ਨਹੀਂ ਤਾਂ ਤਾਂ ਹੁੰਦਾ ਨਹੀਂ ਤੇ ਕੀ ਕਾਰਵਾਈ ਦੀ ਕੀ ਮੰਗ ਹੈ ਅਰੇਸਟ ਕਰਾਵਾਂਗੇ ਜਿਹਨੂੰ ਪਰਚਾ ਹੋ ਜੇ ਉਸ ਤੋਂ ਬਾਅਦ ਅਰੇਸਟ ਅਰੇਸਟ ਜੋ ਵੀ ਕਰਨੇ ਪੁਲਿਸ ਕਰੇਗੀ ਅਰੇਸਟ ਹੋਣਾ ਕਰਨਾ ਪੈਣਾ ਉਹਨਾਂ ਨੂੰ ਹੋਰ ਕਰਾਮ ਜਿਹਦਾ ਜਿਹਦਾ ਪਹਿਲੇ ਜੇ ਮੈਂ ਪਹਿਲੇ ਕੇਸ ਦੇ ਵਿੱਚ ਇਹਨਾਂ ਦੇ ਨਾਨ ਮਿਲਿਬਲ ਬ੍ਰੈਂਡ ਸੀ ਉਸ ਤੋਂ ਬਾਅਦ ਜਿਹੜਾ ਆ ਕੋਰਟ ਦੇ ਵਿੱਚ ਜਦੋਂ ਪੇਸ਼ ਹੋਇਆ ਤਾਂ ਕੋਰਟ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਇਹਦੇ ਨਾਨ ਵਿਲੀਬਲਡ ਬ੍ਰਾਂਡ ਕਿਤੇ ਜਿਹੜਾ ਉਹ ਖਤਮ ਕੀਤੇ ਜਾਣਾ ਕਿ ਕੋਰਟ ਦੇ ਵਿੱਚ ਉਹ ਕਿਉਂ ਨੂੰ ਜਿਹੜਾ ਗੈਰਜਮੰਦੀ ਬ੍ਰਾਂਡ ਕੈਨਸਲ ਕੀਤੇ ਗਏ ਆ ਇੱਥੇ ਕੀ ਕਹਿਣਾ ਚਾਹੁੰਦੇ ਹੋ ਉਹ ਤੋਂ ਬਾਅਦ ਪੇਸ਼ ਹੋ ਗਿਆ ਸੀ ਉਹ ਤੋਂ ਬਾਅਦ ਜਦੋਂ ਵਕੀਲ ਨੇ ਐਪਲੀਕੇਸ਼ਨ ਲਾਈ ਹੋਗੀ ਐਪਲੀਕੇਸ਼ਨ ਲਾਤੀ ਉਸ ਟਾਈਮ ਨੇਪਾਲ ਕੋ ਮੁੰਦਾ ਸੀ ਕਹਿੰਦਾ ਮੈਂ ਬਿਮਾਰ ਆ ਲਾਈਵ ਸ਼ੋਅ ਕਰ ਰਹੇ ਸੀ ਨੇਪਾਲ ਦੇ ਉਹ ਵੀ ਚਲੋ ਅਸੀਂ ਪ੍ਰੂਫ ਦੇ ਦਿੱਤਾ ਜੱਜ ਸਾਹਿਬ ਨੂੰ ਜੱਜ ਸਾਹਿਬ ਨੇ ਬੋਲਿਆ ਜੋ ਵੀ ਕਾਰਵਾਈ ਹਿੰਦਕਾਨੀ ਉਸ ਸਾਹਮਣੇ ਚੱਲਿਆ ਹੋ ਤੇ ਹੁਣ ਦੀ ਗੱਲ ਇਹ ਹੈ ਕਿ ਹੁਣ ਚਲੋ 28 ਤਰੀਕ 24 ਨੂੰ ਵੀ ਆਈ ਸੀ 28 ਤਰੀਕ ਪਈ ਹੁਣ 28 ਤਰੀਕ ਲਾਸਟ ਡਿਸੀਜਨ ਦੀ ਡੇਟ ਆ ਜਾਂ ਆ ਰਿਹਾ ਪਾਰ ਦੇਖੋ ਪ੍ਰਮਾਤਮਾ ਦੇ ਹੱਥਾਂ 'ਚ ਕੀ ਹੁੰਦਾ ਕੀ ਨਹੀਂ ਹੁਣ ਇੱਕ ਇੱਕ ਗੱਲ ਮੈਂ ਰੁਕਣਾ ਚਾਹੁੰਦਾ ਤੁਹਾਡੇ ਚੈਨਲ ਲਈ ਕਿਸੇ ਵੀ ਹੋਰ ਤੀ ਪਰ ਲੋ ਕਿਸੇ ਨੇ ਤੰਗ ਕੀਤਾ ਹੋਵੇ ਇਹਨੇ ਤਾਂ ਮੈਂ ਕੰਟੈਕਟ ਨੰਬਰ ਆਪਣਾ ਸ਼ੇਅਰ ਕਰਦਾ 62841 37982 মিডিਆ ਦੇ ਸਾਹਮਣੇ ਆਓ ਮੈਂ ਤੁਹਾਡੀ ਹੈਲਪ ਕਰਦਾਗਾ ਮੋਢੇ ਨਾਲ ਮੋਟਾ ਲਾ ਕੇ ਖੜਾਂਗਾ ਤੁਸੀਂ ਮੇਰੇ ਕੋਲ ਆਓ ਮੇਰੇ ਕੰਟੈਕਟ ਨੰਬਰ ਚਾ ਉਹ ਮੇਰਾ ਬਿਲਕੁਲ ਉੱਪਰ ਨੰਬਰ ਲਿਖ ਕੇ ਪਾਇਓ ਭਾਜੀ ਮੈਂ ਪੂਰੀ ਹੈਲਪ ਕਰਾਂਗਾ ਇੰਜ ਬਹੁਤ ਬਹੁਤਾਂ ਵੱਜੀ ਤੁਸੀਂ ਹਾਂਜੀ ਬਹੁਤ ਬਹੁਤ ਧੰਨ ਸਾਨੂੰ ਟਾਂਗ ਨਹੀਂ ਦੇਣ ਦੇ ਲਈ ਕਿ ਕਿ ਜੋ ਹਾਲਾਤ ਬਣੇ ਹੋਏ ਨੇ ਜੋ ਇਹ ਪਾਸਟਰ ਵੱਲੋਂ ਕੀਤਾ ਜਾ ਰਿਹਾ ਹੈ ਕਿਵੇਂ ਧੀਆਂ ਦੇ ਨਾਲ ਜਾਂ ਕੁੱਟਮਾਰ ਦੇ ਮਾਮਲੇ ਸਾਹਮਣੇ ਆ ਰਹੇ ਜਾਂ ਲੋਕਾਂ ਨੂੰ ਕਿਵੇਂ ਬੇਕੂ ਬਣਾ ਜਾ ਰਿਹਾ ਉਹਦੀ ਤੁਸੀਂ ਆਵਾਜ਼ ਚੁੱਕੀ ਹੈ ਔਰ ਤੁਸੀਂ ਜਿਹੜੀ ਇਨਸਾਫ ਦੀ ਮੰਗ ਕੀਤੀ ਹੈ ਹੁਣ ਦੇਖਣਾ ਹੋਗਾ ਕਿ ਪੁਲਿਸ ਪ੍ਰਸ਼ਾਸਨ ਅੱਗੇ ਕੀ ਕਾਰਵਾਈ ਕਰਦੀ ਹੈ